ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ,
ਹਾਂਜੀ, ਬਹੁਤ ਵਧੀਆ ਹੋਣਗੇ ਤੇ
ਆਪਣੇ ਘਰ ਦੇ ਵਿੱਚ ਖੁਸ਼ ਤੇ ਸਿਹਤਮੰਦ ਹੋਣਗੇ।
ਬਿਲਕੁਲ।
ਹੱਸਦੇ ਵਸਦੇ ਹੋਣਗੇ।
ਬਿਲਕੁਲ, ਇਹ ਜ਼ਰੂਰ ਚਾਹੀਦਾ ਜੀ, ਕਿਉਂਕਿ ਮੌਸਮ ਚੇਂਜ ਹੁੰਦਾ ਪਿਆ ਜੀ ਤੇ ਗਲੇ ਗੁਲੇ ਸਭ ਦੇ ਖਰਾਬ ਨੇ, ਤੇ ਧਿਆਨ ਰੱਖਿਓ, ਤਲੇ ਤਲੀ ਚੀਜ਼ਾਂ ਘੱਟ ਖਾਇਓ ਤੇ ਸਾਡਾ ਵੀਡੀਓ ਵੱਧ ਤੋਂ ਵੱਧ ਵੇਖਿਓ ਤੇ ਸ਼ੇਅਰ ਕਰਿਓ।
ਹੂੰ ਬਿਲਕੁਲ। ਹਾਂ, ਠੰਡ ਬੜੀ ਪੈਣੀ ਜੇ ਤੇ ਇਸ ਕਰਕੇ ਨਾ ਸਾਡੇ ਸਾਰਿਆਂ ਦੇ ਚੈਨਲ ਤੇ ਸਬਸਕ੍ਰਾਈਬ ਕਰਕੇ ਰੱਖੋ, ਰਜਾਈ ਦੇ ਵਿੱਚ ਵੜ ਕੇ ਤੇ ਵੀਡੀਓ ਲਾ ਕੇ ਤੇ ਵੇਖਦੇ ਰਹੋ,
ਹਾਂ,
ਨਾਲੇ ਮੂੰਗਫਲੀ ਖਾਇਓ।
ਨਾਲੇ ਮੂੰਗਫਲੀ ਖਾਇਓ।
ਨਾਲ ਨਾ ਸਾਹਿਲ, ਉਹ ਸੱਚ ਤੁਹਾਨੂੰ ਇੱਕ ਗੱਲ ਕਹਿਣੀ ਸੀਗੀ ਬਈ ਸਾਡੇ ਕੁਝ ਮੈਂਬਰ ਨਾ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਤੁਹਾਨੂੰ ਬਾਹਰ ਜਾਣਾ ਪੈ ਗਿਆ ਜੀ, ਇਸ ਕਰਕੇ ਅਸੀਂ ਕੁਝ ਸਮਾਂ ਮਤਲਬ
ਮੂੰਗਫਲੀ ਦੇ ਨਾਲ ਦੁੱਧ
ਆ ਜਿਹੜੀ ਹਾਂ
ਕਿ ਇਸ ਵੀਡੀਓ ਦਾ ਅਸੀਂ ਤੁਹਾਨੂੰ ਐਪੀਸੋਡ ਨਿਊ ਨਹੀਂ ਦਿਖਾ ਸਕਦੇ। ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ ਤੇ ਉਸ ਤੋਂ ਅੱਗੇ ਅਸੀਂ ਇਹਨੂੰ ਫਿਰ ਚਲਾਵਾਂਗੇ ਤੇ ਉਸ ਦਰਮਿਆਨ ਅਸੀਂ ਇਹ ਸਿੰਗਲ ਸਿੰਗਲ ਪਾਰਟ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਕੋਸ਼ਿਸ਼ ਕਰਨਾ, ਅਸੀਂ ਕੋਸ਼ਿਸ਼ ਕਰੀਏ, ਤੁਸੀਂ ਅੱਛੇ ਅੱਛੇ ਕਮੈਂਟ ਕਰਿਓ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਅੱਛੀ ਤੋਂ ਅੱਛੀ ਵੀਡੀਓ ਦਿਖਾ ਸਕੀਏ ਔਰ ਤੁਹਾਡਾ ਦਿਲ ਜਿੱਤ ਸਕੀਏ। ਤੇ ਹੋਰ ਨਾ,
ਜਿਵੇਂ ਤੁਸੀਂ ਸਾਡੀ ਆਹ ਵਾਲੀ ਵੀਡੀਓ ਨੂੰ ਪਿਆਰ ਦਿੰਦੇ ਜੇ, ਕੁਛ ਦਿਨ ਜਿਹੜੀ ਆ ਸਾਡੀ ਵੀਡੀਓ ਆ ਉਹ ਹੋਲਡ ਹੋਈ ਆ ਤੇ ਉਹਦੇ ਜਗ੍ਹਾ ਦੇ ਵਿੱਚ ਜਿਹੜੀ ਆਪਾਂ ਵੀਡੀਓ ਪਾਵਾਂਗੇ, ਤੁਸੀਂ ਉਹਨੂੰ ਵੀ ਇੰਨਾ ਹੀ ਪਿਆਰ ਦਿਓ ਤੇ ਵੱਧ ਤੋਂ ਵੱਧ ਉਹਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ।
ਹਾਂ
ਤੇ ਬਾਕੀ ਬਹੁਤ ਜਲਦੀ ਨਾ ਆਪਾਂ ਤੁਹਾਨੂੰ ਆਹ ਸਟੋਰੀ ਕੰਟੀਨਿਊ ਕਰਾਂਗੇ ਤੇ ਤੁਹਾਡੇ ਅੱਗੇ ਲੈ ਕੇ ਆਵਾਂਗੇ। ਬਸ ਸਾਡੀ ਛੋਟੀ ਜਿਹੀ ਮਜਬੂਰੀ ਆ ਕਿ ਤੁਹਾਨੂੰ ਪਤਾ ਵਾ ਇਦਾਂ ਜੇ ਆਪਾਂ ਸਟੋਰੀ ਬਣਾਵਾਂਗੇ ਹਨਾ, ਜਿਹੜੇ ਮੇਨ ਕਰੈਕਟਰ ਆ ਉਹ ਹੀ ਨਹੀਂ ਵਿੱਚ ਹੋਣਗੇ, ਨਾ ਹੀ ਤੁਹਾਨੂੰ
ਜਿਤਨਾ ਕਿ ਬਾਠ ਭਾਜੀ ਦੱਸੋ ਨਾ ਉਹਨਾਂ ਦੀ ਹਾਂ ਬਾਠ।
ਹਾਂ, ਬਿਲਕੁਲ ਬਿਲਕੁਲ।
ਨਾ ਹੀ ਤੁਹਾਨੂੰ ਦੇਖਣ ਦਾ ਮਜ਼ਾ ਆਊਗਾ ਤੇ ਨਾ ਹੀ ਸਾਨੂੰ ਨਾ ਸ਼ੂਟ ਕਰਨ ਦਾ ਮਜ਼ਾ ਆਊਗਾ।
ਤੇ ਪਤਾ ਕੀ ਗੱਲ ਹੈ, ਕੰਮ ਕੋਈ ਵੀ ਨਹੀਂ ਰੋਕਿਆ ਜਾ ਸਕਦਾ। ਦੇਖੋ, ਕੰਮ ਸਾਰੇ ਹੀ ਕਰਨੇ ਨੇ, ਕਿਉਂ ਮੰਜੂ ਬੰਜੀ, ਹੈ ਨਾ?
ਮੇਨ ਕਰੈਕਟਰ ਹੀ ਇਹਦੇ ਵਿੱਚ ਹੈਗੇ ਸਾਡੇ ਬਾਠ ਸਾਹਿਬ, ਉਹ ਹੈ ਨਹੀਂ, ਉਹ ਥੋੜਾ
ਹਾਂਜੀ,
ਸ਼ੂਟਿੰਗ ਚੱਲ ਰਹੀ ਉਹਨਾਂ ਦੀ, ਹਾਂ ਉਹਨਾਂ।
ਬਿਜ਼ੀ ਨੇ, ਉਹਨਾਂ ਦੀ ਥੋੜਾ ਸ਼ੂਟਿੰਗ ਆ ਗਈ ਆ, ਇਸ ਕਰਕੇ ਸ਼ੂਟ ਕਰਕੇ ਉਹ ਬਿਜ਼ੀ ਨੇ, ਇਸ ਕਰਕੇ ਸਾਡੇ ਵਿੱਚ ਉਹ ਆ ਨਹੀਂ ਸਕਦੇ ਤੇ ਤਾਂ ਕਰਕੇ ਸਾਨੂੰ ਆ ਜਿਹੜੀ ਵੀਡੀਓ ਆ ਹੋਲਡ ਕਰਨੀ ਪੈ ਰਹੀ ਆ। ਤੇ ਬਹੁਤ ਹੀ ਜਲਦੀ ਉਹ ਆ ਜਾਣਗੇ ਤੇ ਆਪਾਂ ਉਦੋਂ ਹੀ ਆ ਵੀਡੀਓ ਕੰਟੀਨਿਊ ਕਰ ਦਾਂਗੇ। ਤੇ ਉਨੀ ਦੇਰ ਤੱਕ ਤੁਸੀਂ ਆ ਜਿਹੜੀ ਬਾਕੀ ਆਪਾਂ ਸਿੰਗਲ ਟਰੈਕ ਪਾਵਾਂਗੇ ਉਹਨੂੰ ਤੁਸੀਂ ਉਨਾ ਹੀ ਪਿਆਰ ਦਿਓ। ਅਸੀਂ ਜੋ ਗੱਲ ਤੁਹਾਨੂੰ ਕਹਿਣੀ ਸੀ ਉਹ ਤੁਹਾਨੂੰ ਸਮਝ ਲੱਗ ਹੀ ਗਈ ਹੋਊਗੀ। ਤੇ ਆਪਾਂ ਹੁਣ ਆ ਸਾਰੀਆਂ ਗੱਲਾਂ ਛੱਡ ਕੇ ਨਾ ਆਓ ਤੁਹਾਨੂੰ ਆ ਵੀਡੀਓ ਵੱਲ ਲੈ ਕੇ ਜਾਈਏ ਤੇ ਇਹਨੂੰ ਤੁਸੀਂ ਇੰਜੋਏ ਕਰੋ।
ਹਾਂ ਹਾਂ,
ਜੀ। ਕੋਈ ਹਾਲ ਨਹੀਂ। ਇਹ ਮਾਲੀ ਜਦੋਂ ਆਂਦਾ ਨਾ, ਉਹਨੂੰ ਮੈਂ ਕਹਿੰਦੀ ਸਾਰੀ ਸਾਫ ਸਫਾਈ ਕਰ ਦੇ, ਥੋੜਾ ਝਾੜ ਦੇ, ਕਰਦਾ ਹੀ ਨਹੀਂ ਕੁਛ ਵੀ। ਬਸ ਪੈਸੇ ਦੇ ਦਿਓ ਜਿੰਨੇ ਮਰਜ਼ੀ ਇਹਨੂੰ। ਕਿੰਨੇ ਸੋਹਣੇ ਫੁੱਲ ਲੱਗੇ ਹੋਏ ਸੀ ਸਾਰੇ।
ਮੰਮਾ, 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 ਤੁਸੀਂ ਇੱਥੇ ਹੀ ਆ? ਮੈਂ ਤੁਹਾਨੂੰ ਸਾਰੇ ਘਰ 'ਚ ਲੱਭਦੀ ਪਈ ਆ।
ਕੀ ਹੋ ਗਿਆ? ਐਡੇ ਤੱਪੀ ਕਿਉਂ ਆਣ ਡਈ ਹੈ? ਕੀ ਗੱਲ ਹੈ?
ਮੰਮਾ, ਮੈਨੂੰ ਫੋਨ ਚਾਹੀਦਾ, ਮੈਨੂੰ ਫੋਨ ਲਿਆ ਕੇ ਦਿਓ।
ਫੋਨ ਚਾਹੀਦਾ?
ਹਾਂਜੀ।
ਕਾਹਦੇ ਵਾਸਤੇ?
ਮੇਰੇ ਸਕੂਲੇ ਸਾਰੀਆਂ ਸਹੇਲੀਆਂ ਕੋਲ ਫੋਨ ਹੈਗਾ ਵਾ। ਮੈਨੂੰ ਜਦੋਂ ਫੋਨ ਕਰਨਾ ਹੁੰਦਾ, ਤੁਹਾਨੂੰ ਮੈਂ ਮੰਗ ਮੰਗ ਕੇ ਫੋਨ ਕਰਦੀ ਆ। ਇੰਨਾ ਉਡੀਕਣਾ ਪੈਂਦਾ ਮੈਨੂੰ ਸਕੂਲੇ ਕਦੋਂ ਲੈਣ ਆਉਣ, ਕਦੋਂ ਫੋਨ ਕਿਸੇ ਕੋਲ ਮੰਗਾ ਤੇ ਫੋਨ ਕਰਾਂ।
ਕੋਈ ਗੱਲ ਨਹੀਂ ਪੁੱਤਰ, ਇਹੀ ਗੱਲ ਤੂੰ ਪਿਆਰ ਨਾਲ ਕਹਿ ਦੇ ਫੋਨ ਦੀ। ਫੋਨ ਦਾ ਕੀ ਹੈ, ਤੈਨੂੰ ਮੈਂ ਫੋਨ ਲੈ ਦਿੰਨੀ ਆ। ਇਸ ਤਰ੍ਹਾਂ ਨਹੀਂ ਨਾਲੇ ਬੋਲੀ ਹੁੰਦਾ, ਮੰਮਾ ਮੰਮਾ ਮੰਮਾ। ਤੈਨੂੰ ਪਤਾ ਮੰਮੀ ਝੱਟ ਘਬਰਾਏ ਨਹੀਂ। ਮੰਮੀ ਜੀ ਕਹਿ ਤੇ ਮੰਮੀ ਜੀ ਮੈਨੂੰ ਫੋਨ ਲੈ ਕੇ ਦੇਵੋ, ਮੈਨੂੰ ਫੋਨ ਚਾਹੀਦਾ, ਤੇ ਤੈਨੂੰ ਮੈਂ ਨਾ ਕਰਨੀ ਆ ਕੋਈ? ਮੈਂ ਤੇਰੇ ਪਾਪਾ ਆਂਦੇ ਆ ਨਾ, ਮੈਂ ਉਹਨਾਂ ਨੂੰ ਕਹਿ ਦਿੰਨੀ ਆ, ਪੈਸੇ ਲੈ ਕੇ ਤੇ ਤੈਨੂੰ ਮੈਂ ਫੋਨ ਲੈ ਦਾਂਗੀ। ਫੋਨ ਦੀ ਕੋਈ ਐਡੀ ਵੱਡੀ ਗੱਲ ਨਹੀਂ ਗੀ। ਨਾਲੇ ਐਡੀ ਉੱਚੀ ਨਹੀਂ ਬੋਲੀ ਦਾ ਹੁੰਦਾ ਪੁੱਤਰ, ਥੋੜਾ ਹੌਲੀ ਬੋਲਿਆ ਕਰ, ਤੂੰ ਬਹੁਤ ਉੱਚੀ ਬੋਲਦੀ ਐ। ਮੇਰੇ ਪੁੱਤ, ਹੁਣ ਤੇ ਮੂੰਹ ਸਹੀ ਕਰ ਲੈ, ਲੈ ਦਾਂਗੀ ਫੋਨ। ਕਿਹੜਾ ਲੈਣਾ ਫੋਨ ਦੱਸ?
ਮੈਨੂੰ ਵਧੀਆ ਫੋਨ ਚਾਹੀਦਾ, ਐਪਲ ਵਾਲਾ ਫੋਨ ਚਾਹੀਦਾ ਮੈਨੂੰ।
ਕੋਈ ਗੱਲ ਨਹੀਂ, ਐਪਲ ਵਾਲਾ ਲੈ ਦਾਂਗੀ। ਕਿੰਨੇ ਦਾ ਆਣਾ ਵਾ?
1.5 ਲੱਖ ਦਾ।
1.5 ਲੱਖ ਦਾ ਆਣਾ ਵਾ?
ਹਾਂਜੀ।
ਨਾ ਤੇਰਾ ਦਿਮਾਗ ਖਰਾਬ ਹੋ ਗਿਆ? ਕੁੜੀ ਪੜ੍ਹਦੀ ਆ ਤੇ ਉਹਨੂੰ ਫੋਨ ਲੈ ਕੇ ਦੇਣਾ। ਕਿਹੜੀ ਗੱਲੋਂ ਫੋਨ ਲੈ ਕੇ ਦੇਣਾ? ਉਹ ਪੜੂਗੀ ਕਿ ਫੋਨ ਵੇਖੂਗੀ? ਉਹਦਾ ਪੜਨ 'ਚ ਧਿਆਨ ਲੱਗੂਗਾ ਮਾਸਾ? ਤੂੰ ਮਾਂ ਆ, ਕੋਈ ਸਮਝ ਸੋਚ ਕੇ ਉਹਨੂੰ ਬੋਲ। ਤੂੰ ਕਹਿ ਤਾ ਮੈਂ ਲੈ ਦੂੰਗੀ, ਕਿਹੜੀ ਗੱਲੋਂ?
ਉਹ ਕਹਿੰਦੀ ਹੈ ਕਿ ਸਾਰੀਆਂ ਕੁੜੀਆਂ ਲਿਆਂਦੀਆਂ ਸਕੂਲੇ, ਕੰਮ ਉਹਦਾ ਫੋਨ ਚ ਆਂਦਾ ਵੈ, ਤੇ ਲੈ ਦੇਵਾਂਗੇ, ਫੋਨ ਦਾ ਕੀ ਹੈ?
ਨਹੀਂ, ਸਾਰੀਆਂ ਕੁੜੀਆਂ ਦੀ ਆਪਾਂ ਰੀਸ ਕਰਨੀ ਆ? ਉਹ ਖੂਹ 'ਚ ਡੁੱਬਣਗੀਆਂ ਤੇ ਇਹ ਵੀ ਡੁੱਬ ਜਾਊਗੀ। ਤੂੰ ਤਾਂ ਸੋਚ। ਪਰੀ, ਕੋਈ ਫੋਨ ਫਾਨ ਨਹੀਂ ਮਿਲਣਾ ਤੈਨੂੰ। ਅਜੇ ਤੂੰ ਪੜ੍ਹਦੀ ਹੈ, ਪੜ੍ਹ ਲੈ, ਪੜ੍ਹ ਕੇ ਨਿਕਲੇਂਗੀ, ਖੁਦ ਮੈਂ ਲੈ ਕੇ ਦਊਂਗੀ ਤੈਨੂੰ ਫੋਨ।
ਕਿਉਂ ਕਿਉਂ ਨਹੀਂ ਦਾਦੀ ਲੈ ਕੇ ਦੇਣਾ ਮੈਨੂੰ ਫੋਨ? ਮੇਰੀਆਂ ਸਾਰੀਆਂ ਸਹੇਲੀਆਂ ਕੋਲ ਸਕੂਲੇ ਫੋਨ ਹੈਗਾ ਆ। ਮੈਂ ਤੁਹਾਡੇ ਕੋਲ ਫੋਨ ਹੀ ਮੰਗਿਆ ਵਾ। ਜੇ ਤੁਸੀਂ ਮੈਨੂੰ ਫੋਨ ਨਾ ਨਾ ਲੈ ਕੇ ਦਿੱਤਾ, ਨਾ ਮੈਂ ਰੋਟੀ ਖਾਣੀ ਆ ਤੇ ਨਾ ਮੈਂ ਸਕੂਲ ਜਾਣਾ। ਮੇਰੀ ਪਤਾ ਕਿੰਨੀ ਬੇਇੱਜ਼ਤੀ ਹੁੰਦੀ ਆ ਸਕੂਲੇ।
ਮੰਜੂ, ਇਹ ਸਭ ਤੇਰਾ ਹੀ ਕੰਮ ਹੀ। ਜੇ ਤੂੰ ਉਹਨੂੰ ਨਾ ਨਾ ਆਂਦੀ ਵੀ ਮੈਂ ਫੋਨ ਲੈ ਕੇ ਦੇਣਾ, ਤਾਂ ਉਹਨੇ ਇੰਨਾ ਬੋਲਣਾ ਨਹੀਂ ਸੀਗਾ। ਮੈਂ ਹੁਣ ਬੋਲਦੀ ਪਈ ਆ, ਚੰਗਾ ਲੱਗਦਾ? ਤੇ ਫੋਨ ਲੈ ਕੇ ਦੇਣਾ ਸਾਡਾ ਹੀ ਨੁਕਸਾਨ ਹੈ।
ਕਾਹਦਾ ਨੁਕਸਾਨ ਹੈ? ਸਾਰੇ ਘਰ ਦੇ ਫੋਨ ਨਹੀਂ ਚਲਾਉਂਦੇ? ਜੇ ਕੁੜੀ ਨੂੰ ਵੀ ਲੈ ਦਾਂਗੇ ਤੇ ਕਾਹਦੀ ਆਖਰ ਆ ਚੱਲੀ ਹੈ?
ਅਜੇ ਨਾ ਉਹ ਸਕੂਲ ਜਾਂਦੀ ਹੈ, ਜਦੋਂ ਕਾਲਜ ਜਾਏਗੀ ਨਾ, ਉਹਨੂੰ ਖੁਦ ਮੈਂ ਫੋਨ ਲੈ ਕੇ ਦੇਵਾਂਗੀ। ਟਾਈਮ ਤੇ ਆਉਣ ਦੇ, ਟਾਈਮ ਆਉਣ ਤੋਂ ਪਹਿਲਾਂ ਬੱਚੇ ਨੂੰ ਨਹੀਂ ਲੈ ਕੇ ਦੇਣਾ, ਵਿਗੜ ਜਾਂਦੇ ਨੇ ਬੱਚੇ, ਪਤਾ ਲੱਗਾ ਈ?
ਕੋਈ ਨਹੀਂ ਵਿਗੜਦਾ। ਸਾਡੇ ਘਰ 'ਚ ਕੌਣ ਕਿਹੜਾ ਵਿਗੜਿਆ ਜੇ? ਤੇ ਉਹਨੇ ਜਿਹੜਾ ਵਿਗੜਨਾ ਵਾ, ਜਦੋਂ ਹੁੰਦਾ ਤੁਸੀਂ 24 ਘੰਟੇ ਇਹੀ ਕਰਦੇ ਕਰਦੇ ਰਹਿੰਦੇ ਹੋ, ਵਿਗੜ ਜਾਏਗੀ, ਵਿਗੜ ਜਾਏਗੀ। ਕੋਈ ਨਹੀਂ ਵਿਗੜਦੀ। ਸਾਨੂੰ ਕਿਸੇ ਚੀਜ਼ ਦੀ ਕਮੀ ਹੈ? ਜੇ ਅਸੀਂ ਨਹੀਂ ਲੈ ਕੇ ਉਹਦੀ ਖੁਆਇਸ਼ ਪੂਰੀ ਕਰਾਂਗੇ ਤੇ ਕੌਣ ਕਰੇਗਾ?
ਮੈਨੂੰ ਪਤਾ ਹੈ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਨਾ ਪੈਸੇ ਦੀ ਨਾ ਧੇਲੇ ਦੀ। ਲੈ ਕੇ ਦੇ ਸਕਦੀ ਮੈਂ, ਹੁਣੇ ਹੀ ਲੈ ਕੇ ਦੇ ਸਕਦੀ। ਥੋੜਾ ਟਾਈਮ ਕੱਢ, ਜਿੰਨਾ ਚਿਰ ਸਕੂਲ 'ਚ ਹੈਗੀ, ਕਾਲਜ ਜਾਣ ਦੇ, ਫਿਰ ਲੈ ਕੇ ਦੇਣਾ ਹੀ। ਜੋ ਮਰਜ਼ੀ ਕਰ ਲੈ, ਫੋਨ ਨਹੀਂ ਮੈਂ ਲੈ ਕੇ ਦੇਣਾ।
ਕਮਾਲ ਹੋ ਗਈ ਹੈ, ਫੋਨ ਨਹੀਂ ਲੈ ਕੇ ਦੇਣਾ। ਇਹ ਕਾਹਦੀ ਆਕੜ ਹੋਈ, ਫੋਨ ਨਹੀਂ ਲੈ ਕੇ ਦੇਣਾ? ਆਪਣੀ ਧੀ ਨੂੰ ਨਾ ਫੋਨ ਮੈਂ ਆਪੇ ਲੈ ਦੇਵਾਂਗੀ, ਤੁਹਾਡੀਆਂ ਥੋੜੀ 24 ਘੰਟੇ ਮੰਨਣੀਆਂ ਵਾ। ਇੱਕੋ ਇੱਕੋ ਮੇਰੀ ਧੀ ਹੈ, ਉਹਨੂੰ ਵੀ ਨਹੀਂ ਚੀਜ਼ ਲੈ ਕੇ ਦੇਣੀ। ਜੇ ਚੀਜ਼ ਲੈ ਕੇ ਵੀ ਦੇਣੀ ਹੈ ਤੇ ਉਹ ਵੀ ਤਰਸਾ ਤਰਸਾ ਕੇ। ਤਰਸਾਨ ਤੋਂ ਪਹਿਲਾਂ ਤੇ ਕੁੜੀ ਨੂੰ ਚੀਜ਼ ਆਪੇ ਹੀ ਲੈ ਦੇਵੋ। ਕੋਈ ਹਾਲ ਨਹੀਂ ਇਹਨਾਂ ਦਾ। ਆਹ ਮਾਤਾ ਨੇ ਵੀ ਨਾ ਸਾਰਾ ਕੰਮ ਖਰਾਬ ਕੀਤਾ ਹੈ। ਮੈਂ ਆਪੇ ਲੈ ਦਾਂਗੀ, ਰਹਿਣ ਦੇ, ਆਪੇ ਮਾਲੀ ਆਏਗਾ ਤੇ ਕਰੇਗਾ। ਸਾਹਿਲ।
ਹਾਂਜੀ ਮੰਮੀ।
ਹਾਂਜੀ ਮੰਮੀ ਦੇ ਲੱਗਦੇ ਆ। ਇਹ ਲੱਤ ਤੇ ਸਿੱਧੀ ਗੱਲ ਹੈ।
ਹੁਣ ਦੱਸੋ।
ਇੱਧਰ ਨਹੀਂ ਕੀਤੀ ਤੇ ਉੱਧਰ ਗੱਲ ਹੀ, ਨੈਸ਼ ਪੁਣਾ ਹੈਗਾ। ਲੱਤਾਂ ਸਿੱਧੀਆਂ ਕਰਕੇ ਵਿਆਹ ਕਰ।
ਉਹ ਤੁਹਾਨੂੰ ਪਤਾ ਤੇ ਆ ਮੰਮੀ, ਇਦਾਂ ਹੀ ਬਹਿਣਾ ਮੈਂ। ਦੱਸੋ ਉਹ ਕੰਮ ਕੀ ਆ?
ਮੰਨਣੀ ਤੇ ਹੈ ਨਹੀਂ ਤੂੰ। ਨਾਲੇ ਮੈਨੂੰ ਦੱਸ, ਐਪਲ ਫੋਨ ਕਿੰਨੇ ਦਾ ਆਂਦਾ ਵਾ?
ਹੋ ਮੰਮੀ, ਹੁਣੇ ਤੇ ਮੈਂ ਲਿੱਤਾ ਵਾ, ਮੈਂ ਨਹੀਂ ਲੈਣਾ ਨਵਾਂ। ਬਸ ਠੀਕ ਹੈ, ਮੇਰੇ ਕੋਲ ਜਿਹੜਾ ਹੈਗਾ ਠੀਕ ਹੈ।
ਤੈਨੂੰ ਨਹੀਂ ਲੈ ਕੇ ਦੇਣਾ, ਤੇਰੀ ਭੈਣ ਨੂੰ ਲੈ ਕੇ ਦੇਣਾ।
ਭੈਣ ਨੂੰ ਲੈ ਕੇ ਦੇਣਾ?
ਆਹੋ।
ਉਹ ਕਿਉਂ?
ਉਹ ਕਿਉਂ ਦਾ ਕੀ ਮਤਲਬ ਹੈ? ਲੈ ਕੇ ਦੇਣਾ, ਲੈ ਕੇ ਦੇਣਾ।
ਮੰਮੀ, ਤੁਹਾਨੂੰ ਉਹਦੀ ਉਮਰ ਨਹੀਂ ਵੇਖਦੀ? ਹੁਣੇ ਤੋਂ ਤੁਸੀਂ ਉਹਨੂੰ ਆਈਫੋਨ ਲੈ ਕੇ ਦੇਣਾ ਵਾ? ਨਾਲੇ ਨਾ 5-7 ਹਜ਼ਾਰ ਦਾ ਨਹੀਂ ਹੁੰਦਾ, ਲੱਖ 1.5 ਲੱਖ ਦਾ ਹੁੰਦਾ ਆਈਫੋਨ।
ਤੇ ਭਾਵੇਂ 2 ਲੱਖ ਦਾ ਹੋਵੇ, ਜਿਹੜੀ ਚੀਜ਼ ਲੈਣੀ ਹੈ ਨਾ ਲੈਣੀ ਹੈ, ਤੇ ਤੂੰ ਵੀ ਤਾਂ ਲੈਣਾ ਹੀ ਹੈ।
ਮੰਮੀ, ਜਦੋਂ ਮੈਂ ਫੋਨ ਲਿੱਤਾ ਸੀ ਨਾ, ਉਦੋਂ ਮੇਰੀ ਉਮਰ ਵਿੱਚ ਤੇ ਉਹਦੀ ਉਮਰ ਵਿੱਚ ਬੜਾ ਫਰਕ ਆ।
ਤੂੰ ਮੰਨਾ ਉਮਰਾਂ ਨਾ ਸੁਣਾ, ਉਹਦੀ ਉਮਰ 'ਚ ਤੇ ਉਹਦੀ ਉਮਰ 'ਚ ਫਰਕ ਹੈਗਾ। ਜੇ ਦਾਦੀ ਤੇਰੀ ਹੈ, ਉਹ ਵੀ ਇਹੀ ਭਾਸ਼ਣ ਦੇ ਕੇ ਮੈਨੂੰ ਆਈ ਹੈ। ਕਿਉਂ ਕੁੜੀ ਨੂੰ ਮੈਂ ਚੀਜ਼ ਨਹੀਂ ਲੈ ਕੇ ਦੇ ਸਕਦੀ?
ਮੰਮੀ, ਹਰ ਇੱਕ ਚੀਜ਼ ਨਾ ਉਮਰ ਦੇ ਨਾਲ ਸਹੀ ਲੱਗਦੀ ਆ। ਨਾਲੇ ਤੁਸੀਂ ਆਈਫੋਨ ਦੀ ਗੱਲ ਕਹਿੰਦੇ ਜੇ, ਉਹਨੂੰ ਤਾਂ ਮੈਂ ਨਾ ਕੋਈ ਹਾਲੇ ਨਾਰਮਲ ਫੋਨ ਵੀ ਨਾ ਲੈ ਕੇ ਦੇਵਾਂ।
ਬਕਵਾਸ ਘੱਟ ਕਰ। ਤੂੰ ਜਿਹੜਾ ਫੋਨ ਨਹੀਂ ਲੈ ਕੇ ਦੇਣਾ, ਤੂੰ ਤੇ ਜਿਸਲੇ ਵੀ ਹੁੰਦਾ ਜਿਹੜੀ ਚੀਜ਼ ਮੰਗਣਾ, ਮੈਨੂੰ ਹੁਣੇ ਹੀ ਲੈ ਕੇ ਦੋ, ਮੈਨੂੰ ਹੁਣੇ ਹੀ ਲੈ ਕੇ ਦੋ। ਤੈਨੂੰ ਵੀ ਤੇ ਲੈ ਕੇ ਦਿੰਨੀਆਂ ਹੀ ਆ ਨਾ, ਤੇ ਕੁੜੀ ਵੇਲੇ ਤੈਨੂੰ ਕੀ ਬਿਮਾਰੀ ਪੈ ਗਈ ਹੈ?
ਉਹ ਮੰਮੀ, ਮੈਂ ਨਾ ਬਾਹਰ ਅੰਦਰ ਜਾਂਦਾ ਵਾਂ, ਮੈਨੂੰ ਪਤਾ ਵਾ ਆਹ ਕੁੜੀਆਂ ਦਾ ਹਾਲ ਨਾ ਫੋਨ ਨੇ ਸਭ ਤੋਂ ਜ਼ਿਆਦਾ ਖਰਾਬ ਕੀਤਾ ਵਾ।
ਵੇ ਬਕਵਾਸ ਘੱਟ ਕਰ, ਮੈਂ ਤੇਰੇ ਮੂੰਹ ਤੇ ਚਪੇੜ ਮਾਰਨੀ। ਤੂੰ ਕਿਹੋ ਜਿਹੀ ਚੀਜ਼ਾਂ ਸੋਚਦਾ ਪਿਆ ਭੈਣ ਵੱਲੋਂ?
ਮੰਮੀ, ਮੈਂ ਜੋ ਕੁਝ ਵੀ ਕਹਿਣਾ ਨਾ ਸਹੀ ਕਹਿਣਾ ਵਾ। ਤੁਹਾਨੂੰ ਵੀ ਪਤਾ ਵਾ ਬਾਹਰ ਕੀ ਮਾਹੌਲ ਆ, ਤੇ ਮੇਰੇ ਹੁੰਦੇ ਹੋਏ ਨਾ ਮੈਂ ਤਾਂ ਨਹੀਂ ਲੈ ਕੇ ਦੇਣਾ ਉਹਨੂੰ ਫੋਨ, ਤੇ ਨਾ ਹੀ ਘਰ ਦੇ ਵਿੱਚ ਫੋਨ ਆਉਣ ਦੇਣਾ ਮੈਂ।
ਤੇ ਮੈਂ ਤੇਰੀ ਚੱਲਣ ਵੀ ਨਹੀਂ ਦੇਣੀ। ਜਿਹੜੀ ਚੀਜ਼ ਲੈਣੀ ਆ ਲੈਣੀ ਹੀ ਲੈਣੀ ਆ। ਤੂੰ ਨਹੀਂ ਲਿਆ ਕੇ ਦੇਣਾ ਉਹਨੂੰ ਫੋਨ?
ਨਹੀਂ ਲੈ ਕੇ ਦੇਣਾ ਮੈਂ।
ਕਿਉਂ? ਮੇਰੀ ਗੱਲ ਸੁਣ, ਜਦ ਜ਼ਿੰਮੇਵਾਰੀ ਚੁੱਕ। ਕੁੜੀ ਜਦੋਂ ਸਕੂਲ ਜਾਂਦੀ ਹੈ ਨਾ ਤੇ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੇਟ ਹੋ ਜਾਂਦੀ ਹੈ। ਕਦੇ ਕਿਸੇ ਸਹੇਲੀ ਕੋਲੋਂ ਫੋਨ ਕਰਦੀ ਹੈ, ਮੰਮੀ ਸਾਹਿਲ ਕਿੱਧਰ ਹੈਗਾ ਵਾ? ਤੇ ਮੈਂ ਕਹਿੰਦੀ ਸਾਹਿਲ ਤੈਨੂੰ ਲੈਣ ਗਿਆ ਆ ਵਾ, ਤੇ ਤੂੰ ਪਤਾ ਨਹੀਂ ਕਿੱਥੇ ਰਹਿ ਕਿਤੇ ਪਹੁੰਚ ਜਾਂਦਾ ਵਾ।
ਮੰਮੀ, ਬਸ ਉਹਨੂੰ ਲੈਣ ਦੀ ਦਿੱਕਤ ਹੈ ਨਾ, ਕੋਈ ਗੱਲ ਨਹੀਂ, ਮੈਂ ਜੇ ਲੇਟ ਹੋ ਜਾਣਾ ਨਾ ਆਟੋ ਲਵਾ ਦਿੰਦਾ ਵਾ। ਉਹਦੀ ਛੁੱਟੀ ਤੋਂ ਪਹਿਲਾਂ ਨਾ ਆਟੋ ਉਹਦੇ ਸਕੂਲ ਦੇ ਬਾਹਰ ਹੋਇਆ ਕਰੂਗਾ।
ਕਾਹਦੇ ਵਾਸਤੇ ਤੂੰ ਆਟੋਆਂ 'ਚ ਜਾਂਦਾ ਵਾ?
ਬੋਲ, ਨੌਵੀਂ ਚ ਹੀ ਤੇ ਤੂੰ ਤੇਰੇ ਪਿਓ ਨੇ ਤੈਨੂੰ ਐਕਟਿਵਾ ਲੈ ਦਿੱਤੀ ਸੀ, ਤੇ ਫਿਰ ਜਦ 10ਵੀਂ ਚ ਆਇਆ, ਪਾਪਾ ਮੈਂ ਐਕਟਿਵਾ ਨਹੀਂ ਚਲਾਣੀ, ਮੇਰੇ ਦੋਸਤ ਨਾ ਐਕਟਿਵਾ ਨਹੀਂ ਚਲਾਉਂਦੇ, ਮੋਟਰਸਾਈਕਲ ਦੇ ਉੱਤੇ ਆਉਂਦੇ ਆ, ਮੈਨੂੰ ਮੋਟਰਸਾਈਕਲ ਲੈ ਕੇ ਦਵੋ। ਤੂੰ ਤਾਂ ਟੋਰ ਦੇ ਨਾਲ ਮੋਟਰਸਾਈਕਲ ਲੈ ਲਿਆ ਸੀ। ਬੋਲ।
ਮੰਮੀ, ਮੰਮੀ ਬਸ, ਬਹੁਤ ਸੁਣ ਲਈਆਂ ਮੈਂ ਤੁਹਾਡੀਆਂ। ਤੁਹਾਨੂੰ ਮੈਂ ਕਹਿ ਤਾ ਨਾ ਆਟੋ ਪਹੁੰਚ ਜਾ ਕਰੂਗਾ ਤੇ ਨਾ ਹੀ ਉਹਨੂੰ ਮੈਂ ਫੋਨ ਲੈ ਕੇ ਦੇਣਾ ਵਾ। ਮੈਂ ਵੀ ਵੇਖਦਾ ਵਾਂ ਕਿਵੇਂ ਤੁਸੀਂ ਫੋਨ ਲੈ ਕੇ ਦਿੰਦੇ ਉਹਨੂੰ।
ਦੇਖ ਲਈ ਤੇ ਬਕਵਾਸ ਘੱਟ ਕਰ, ਅੱਖਾਂ ਨੀਵੀਆਂ ਪਾ ਕੇ ਗੱਲ ਕਰ। ਤੈਨੂੰ ਸ਼ਰਮ ਨਹੀਂ ਹੈਗੀ ਕਿ ਮਾਂ ਨਾਲ ਅੱਧਾ ਬੋਲੀਦਾ ਮੈਂ? ਇਸ ਕਰਕੇ ਤੈਨੂੰ ਵੱਡਿਆਂ ਕੀਤਾ ਮੈਂ। ਇੱਕ ਕੁੜੀ ਨੇ ਫੋਨ ਕੀ ਮੰਗ ਲਿਆ, ਤੈਨੂੰ ਵਕਤ ਪੈ ਗਿਆ ਵਾ। ਨਾ ਲੈ ਕੇ ਦੇਣਾ ਫੋਨ ਤੇ ਮੈਂ ਆਪੇ ਲੈ ਆਵਾਂਗੀ ਜਾ ਕੇ। ਮੈਨੂੰ ਕਿਹੜਾ ਰਸਤਾ ਨਹੀਂ ਆਉਂਦਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ? ਜਦੋਂ ਪੈਸੇ ਕੋਲ ਹੋਣ ਨਾ, ਸਭ ਕੁਝ ਲਿਆਇਆ ਜਾਂਦਾ।
ਵੈਸੇ ਨਾ ਮੰਮੀ, ਮੈਂ ਦਾਦੀ ਦੀ ਗੱਲ ਸੁਣੀ ਆ।
ਤੇ ਸੁਣੀ ਜਾ।
ਦਾਦੀ ਨੇ ਜੋ ਵੀ ਸਮਝਾਇਆ ਨਾ ਸਹੀ ਸਮਝਾਇਆ ਵਾ, ਤੇ ਮੈਂ ਵੀ ਦਾਦੀ ਦੇ ਨਾਲ ਆ। ਮੈਂ ਵੇਖਦਾ ਵਾਂ ਕਿਵੇਂ ਤੁਸੀਂ ਫੋਨ ਲੈ ਕੇ ਦਿੰਦੇ ਜੇ।
ਫੋਨ ਤੇ ਕਾਕਾ ਮੈਂ ਲੈ ਕੇ ਦੇਣਾ ਹੀ ਦੇਣਾ, ਤੂੰ ਮੰਨ ਚਾਹੇ ਨਾ ਮੰਨ।
ਜੇ ਮੰਮੀ ਆਹੀ ਗੱਲ ਆ ਨਾ, ਭਾਵੇਂ ਫੋਨ 1.5 ਲੱਖ ਦਾ ਆਵੇ, ਭਾਵੇਂ 2 ਲੱਖ ਦਾ, ਭਾਵੇਂ ਆਵੇ 1000 ਰੁਪਏ ਦਾ, ਤੁਸੀਂ ਲੈ ਕੇ ਆਓ। ਨਾ ਮੈਂ ਫੋਨ ਤੋੜੂੰਗਾ ਨਾ ਫੇਰ ਕਿਉਂ ਮੈਨੂੰ।
ਕਿਉਂ ਤੂੰ ਮੇਰਾ ਫੋਨ ਤੋੜੇਗਾ? ਮੈਂ ਵੀ ਤੇਰਾ ਫੋਨ ਤੋੜ ਦੂੰਗੀ। ਮੇਰੀ ਵਾਰੀ ਕੀ ਹੁੰਦਾ? ਸਕੂਲ 'ਚ ਮੈਂ ਕਿੰਨੀ ਦੇਰ ਉਡੀਕਦੀ ਰਹਿ ਜਾਂਦੀ ਆ, ਕਦੀ ਕਿਸੇ ਕੁੜੀ ਕੋ ਫੋਨ ਮੰਗਦੀ, ਕਦੀ ਕਿਸੇ ਕੁੜੀ ਕੋ ਫੋਨ ਮੰਗਦੀ ਆ।
ਤੂੰ ਬਕਵਾਸ ਨਾ ਕਰ, ਤੇਰੇ ਮੈਂ ਚਪੇੜ ਮਾਰ ਦੇਣੀ ਆ।
ਤੇ ਚਪੇੜ ਤੇਰੇ ਮੈਂ ਮੂੰਹ ਤੇ ਮਾਰ ਦੇਣੀ, ਬਕਵਾਸ ਕਰਦਾ ਮੈਂ, ਭੈਣਾਂ ਨਾਲ ਏਦਾਂ ਮਾਰੀਦਾ ਮੈਂ?
ਤੁਸੀਂ ਨੀ ਉਹਨੂੰ ਵੇਖਣ ਦੇ, ਨਿੱਕੀ ਜਿਹੀ ਹੈਗੀ ਆ, ਕਿੱਦਾਂ ਬੋਲਣ ਦੀ ਮੈਨੂੰ।
ਤੇ ਤੂੰ ਕਿੱਦਾਂ ਬਕਵਾਸ ਕਰਦਾ ਪਿਆ ਮੈਂ? ਭੈਣਾਂ ਨਾਲ ਏਦਾਂ ਬੋਲੀ ਜਾਂਦਾ ਮੈਂ?
ਜਦੋਂ ਤੈਨੂੰ ਕੋਈ ਚੀਜ਼ ਚਾਹੀਦੀ ਹੈ, ਤੂੰ ਨਹੀਂ ਮੰਗਦਾ, ਤੈਨੂੰ ਨਹੀਂ ਮਿਲਦੀ।
ਤੁਸੀਂ ਨਾ ਆ ਵੇਖ ਲਓ ਮੰਮੀ, ਤੁਸੀਂ ਇਹਨਾਂ ਨੂੰ ਜ਼ਿਆਦਾ ਭੂਏ ਚੜਾਤਾ ਵਾ।
ਤੇ ਤੈਨੂੰ ਵੀ ਤਾਂ ਮੈਂ ਹੀ ਚੜਾਇਆ ਵਾ, ਬਕਵਾਸ ਕਰਦਾ ਮੈਂ। ਇੱਕੋ ਇੱਕ ਤੇਰੀ ਭੈਣ ਹੈ ਤੇ ਤੂੰ ਇੰਨਾ ਬਕਵਾਸ ਕਰਦਾ ਵਾ ਉਹਦੇ ਨਾਲ। ਇੱਕ ਫੋਨ ਹੀ ਮੰਗਿਆ ਨਾ ਉਹਨੇ, ਹੋਰ ਕੀ ਕਿਹਾ ਤੈਨੂੰ ਉਹਨੇ ਵੇ?
ਜੇ ਮੰਮੀ ਫੋਨ ਲਊਗੀ, ਫੋਨ ਦੇ ਵਿੱਚ ਫਿਰ ਇਹਨੇ ਸੋਸ਼ਲ ਮੀਡੀਆ ਵੀ ਚਲਾਉਣਾ ਵਾ, ਫੇਰ ਆਪਣੀ ਸਹੇਲੀਆਂ ਨੂੰ ਫੋਨ ਵੀ ਕਰੂਗੀ ਇਹ।
ਕਿਉਂ?
ਅੱਜ ਤੇ ਇਹਦੀਆਂ ਇੱਕ ਦੋ ਸਹੇਲੀਆਂ ਵਾ, ਕੱਲ ਨੂੰ ਤਿੰਨ ਹੋਣਗੀਆਂ, ਫਿਰ ਚਾਰ ਹੋਣਗੀਆਂ। ਮੰਮੀ ਜੇ ਸੋਸ਼ਲ ਮੀਡੀਆ ਦਾ ਫਾਇਦਾ ਵਾ ਨਾ ਤੇ ਨੁਕਸਾਨ ਵੀ ਬਹੁਤ ਆ। ਮੈਂ ਤਾਂ ਨਹੀਂ ਲੈਣ ਦੇਣਾ ਇਹਨੂੰ ਫੋਨ।
ਤੂੰ ਚੰਗੀ ਚੀਜ਼ ਨਾ ਸੋਚੀ, ਦਾਦੀ ਵਰਗਾ ਹੀ ਆ ਤੂੰ। ਜਿਸ ਤਰ੍ਹਾਂ ਉਹ ਕਹਿੰਦੀ ਆ ਉਹੀ ਬੋਲੀ ਤੂੰ ਬੋਲਣ ਡਿਆ।
ਮੈਂ ਮੰਮੀ ਦਾਦੀ ਵਰਗਾ ਬਣ ਕੇ ਠੀਕ ਆ, ਮੈਂ ਨਹੀਂ ਆਉਣ ਦੇਣਾ ਇਸ ਘਰ ਦੇ ਵਿੱਚ ਫੋਨ।
ਫੋਨ ਤੇ ਕਾਕਾ ਆਣਾ ਹੀ ਆਣਾ, ਤੂੰ ਜੋ ਮਰਜ਼ੀ ਕਰ ਲੈ। ਤੇ
ਤੇ ਮੰਮੀ ਮੈਂ ਵੀ ਵੇਖਦਾ ਵਾਂ ਕਿਵੇਂ ਤੁਸੀਂ ਇਹਨੂੰ ਫੋਨ ਲੈ ਕੇ ਦਿੰਦੇ ਜੇ।
ਜੇ ਇਹਦਾ ਫੋਨ ਟੁੱਟੇਗਾ ਨਾ ਤੇ ਫੋਨ ਤੇਰਾ ਵੀ ਟੁੱਟੇਗਾ ਤੇ ਤੈਨੂੰ ਵੀ ਨਹੀਂ ਮਿਲਣਾ।
ਮੰਮੀ ਤੁਸੀਂ ਨਾ ਬਹੁਤੀ ਉਹਨੂੰ ਸ਼ਹਿ ਨਾ ਦਿਓ, ਤੁਸੀਂ ਵਿਗਾੜਨ ਦੇ ਜੇ ਉਹਨੂੰ।
ਤੂੰ ਵੀ ਤੇ ਵਿਗੜਿਆ ਵਾ, ਤੈਨੂੰ ਨਹੀਂ ਲੈ ਕੇ ਦਿੰਦੇ ਉਹ ਸਾਰਾ ਕੁਝ ਜੋ ਤੂੰ ਮੰਗਦਾ ਆ।
ਬਕਵਾਸ
ਇਹਨੂੰ ਕਹਿ ਦੋ ਚੁੱਪ ਕਰ ਜੇ, ਨਹੀਂ ਤਾਂ ਨਾ ਮੇਰੇ ਚਪੇੜ ਮਾਰ ਦੇਣੀ ਆ।
ਮਾਰ ਕੇ ਦਿਖਾ ਜਰਾ, ਤੇ ਤੈਨੂੰ ਉਸ ਤਰ੍ਹਾਂ ਹੀ ਵੱਟ ਵੀ ਚਪੇੜ ਪੈਣੀ ਮੂੰਹ ਦੇ ਉੱਤੇ।
ਮੰਮੀ ਤੁਹਾਡੇ ਵਰਗੀਆਂ ਹੀ ਮਾਵਾਂ ਹੁੰਦੀਆਂ ਵਾ ਜਿਹੜੀਆਂ ਨਾ ਆਪਣੀ ਕੁੜੀ ਨੂੰ ਸ਼ਹਿ ਦੇ ਕੇ ਆਪ ਹੀ ਵਿਗਾੜਦੀਆਂ ਵਾ। ਮੰਮੀ ਆਹ ਚੀਜ਼ ਨਾ ਭੁੱਲੋ, ਤੁਹਾਡੇ ਹੱਥਾਂ ਨਾਲ ਦਿੱਤੀਆਂ ਹੋਈਆਂ ਅੱਜ ਗੰਢਾਂ ਨਾ ਕੱਲ ਨੂੰ ਤੁਹਾਡੇ ਦੰਦਾਂ ਨਾਲ ਵੀ ਨਾ ਖੁੱਲਣ।
ਕਰ ਲਈ ਬਕਵਾਸ ਜਾਂ ਹੋਰ ਵੀ ਕਰਨੀ ਹੋ? ਮੋਬਾਈਲ ਤੈਨੂੰ ਮੈਂ ਲੈ ਕੇ ਦੇਣਾ, ਜੋ ਮਰਜ਼ੀ ਹੋ ਜਾਏ, ਭਾਵੇਂ ਤੂੰ ਮਨਾ ਕਰ।
ਤੇ ਚਾਹੇ ਜਿਹੜਾ ਮਰਜ਼ੀ ਮਨਾ ਕਰੇ। ਚੱਲ ਪੁੱਤਰ, ਲਾ ਲਾ ਜ਼ੋਰ ਜਿੱਥੇ ਤੱਕ ਲੱਗਦਾ।
ਕੋਈ ਫਾਇਦਾ ਨਹੀਂ ਆ ਇਹਦੇ ਨਾਲ ਮੱਥਾ ਮਾਰਨ ਦਾ। ਇਹਦੇ ਨਾਲ ਮੈਂ ਬਾਹਰ ਵੀ ਮੱਥਾ ਮਾਰ ਕੇ ਆਈ ਆ, ਇਹਨੇ ਮੇਰੀ ਨਹੀਂ ਸੁਣੀ, ਤੇਰੀ ਕਿੱਥੋਂ ਸੁਣੂਗੀ ਇਹ? ਇਹ ਢੀਠ ਆ, ਢੀਠ ਪੂਰੀ। ਇਹ ਨਹੀਂ ਸੁਧਰਨ ਵਾਲੀ। ਇਹ ਚੰਗੀ ਗੱਲ ਨੂੰ ਅੱਜ ਨਹੀਂ ਨਾ ਸਮਝਦੀ, ਕੱਲ ਪੁੱਤ ਟਾਈਮ ਆ ਲੈਂਦੇ, ਪਤਾ ਤੈਨੂੰ ਉਦੋਂ ਲੱਗਣਾ ਹੀ, ਫਿਰ ਆਪਾਂ ਦੱਸਾਂਗੇ। ਹੁਣ ਦੱਸ।
ਹੋਰ ਸੁਣਾ ਕਿਰਨ, ਕੀ ਹਾਲ ਆ? ਮੇਰਾ ਨੰਬਰ ਸੇਵ ਕਰ ਲਾ, ਤੇਰੀ ਭੈਣ ਕੋ ਨਵਾਂ ਫੋਨ ਆ ਗਿਆ, ਉਹ ਵੀ ਆਈਫੋਨ।
ਨੀ ਆਈਫੋਨ? ਤੂੰ ਆਈਫੋਨ ਲੈ ਲਿਆ?
ਹਾਂ, ਹੋਰ ਕੀ।
ਯਾਰ, ਤੇਰੇ ਘਰ ਦੇ ਕਿਵੇਂ ਮੰਨ ਗਏ ਆਈਫੋਨ ਤੇ?
ਬਸ ਥੋੜਾ ਜਿਹਾ ਰੋਈ, ਮੰਮੀ ਨੂੰ ਕਾਬੂ ਚ ਕੀਤਾ ਤੇ ਮੇਰੇ ਘਰ ਦੇ ਮੰਨ ਗਏ। ਕੋਈ ਵੀ ਕੰਮ ਨਾ ਨਹੀਂ ਬੋਲਿਆ ਮੰਮੀ ਅੱਗੇ।
ਤੇਰੇ ਘਰ ਦੇ ਤੇ ਯਾਰ ਚੰਗੇ ਆ ਜਿਹੜੇ ਮੰਨ ਗਏ ਥੋੜਾ ਜਿਹਾ ਰੋਣ ਦੇ ਨਾਲ। ਮੇਰੇ ਘਰ ਦੇ ਤੇ ਮੈਨੂੰ ਐਂਡਰੋਇਡ ਨਾ ਲੈ ਕੇ ਦੇਣ ਫੋਨ, ਮੈਨੂੰ ਤੇ ਬਟਨਾਂ ਵਾਲਾ ਨਾ ਲੈ ਕੇ ਦੇਣ, ਤੇ ਤੇਰੇ ਕੋ ਆਈਫੋਨ ਆ ਗਿਆ।
ਉਹ ਬਸ ਥੋੜੇ ਦਿਨ ਰੋਟੀ ਖਾਣੀ ਬੰਦ ਕੀਤੀ, ਮੰਮੀ ਮਗਰ ਪੈ ਗਈ, ਮੰਮੀ ਲਿਆ ਕੇ ਦੋ, ਥੋੜਾ ਥੋੜਾ ਰੋਈ ਤੇ ਬਸ ਫਿਰ ਮੰਮੀ ਮੰਨ ਗਈ। ਮੰਮੀ ਲੜ ਲੁੜ ਕੇ ਲਿਆਤਾ ਮੰਮੀ ਨੇ ਮੈਨੂੰ ਫੋਨ।
ਤੇ ਯਾਰ, ਤੇਰਾ ਤੇ ਵੱਡਾ ਭਰਾ ਵੀ ਹੈਗਾ ਵਾ, ਤੇਰੇ ਵੀਰੇ ਨੇ ਕੁਛ ਨਹੀਂ ਕਿਹਾ ਤੈਨੂੰ?
ਤੂੰ ਵੀ ਏਦਾਂ ਹੀ ਕਰ। ਮੰਮੀ ਅੱਗੇ ਵੀਰਾ ਬੋਲ ਸਕਦਾ ਆ? ਤੈਨੂੰ ਕਿਹੜਾ ਨਹੀਂ ਪਤਾ।
ਪਰ ਯਾਰ, ਵੈਸੇ ਆਈਡੀਆ ਤੇਰਾ ਬੜਾ ਵਧੀਆ, ਪਰ ਮੈਨੂੰ ਮੇਰੇ ਘਰਦਿਆਂ ਦਾ ਪਤਾ ਵਾ, ਮੈਂ ਜਿੰਨਾ ਮਰਜ਼ੀ ਰੋ ਲਵਾਂ ਨਾ, ਉਹਨਾਂ ਨੇ ਨਹੀਂ ਮੈਨੂੰ ਫੋਨ ਲੈ ਕੇ ਦੇਣਾ।
ਮੈਡਮ ਜੀ, ਮੰਮੀ ਨੂੰ ਕਾਬੂ 'ਚ ਕਰਨਾ ਸਿੱਖੋ। ਮੰਮੀ ਕਾਬੂ 'ਚ ਤੇ ਫਿਰ ਸਾਰਾ ਕੁਝ ਆਪਣੇ ਹੱਥਾਂ 'ਚ ਹੀ ਹੈ।
ਯਾਰ, ਇਹ ਆਈਡੀਆ ਨਾ ਮੈਂ ਟਰਾਈ ਜ਼ਰੂਰ ਕਰਾਂਗੀ। ਤੇਰੇ ਤੇ ਤੇ ਕੰਮ ਕਰ ਗਿਆ, ਪਰ ਕੀ ਪਤਾ ਮੇਰੇ ਤੇ ਕੰਮ ਕਰੇ ਕਿ ਨਾ ਕਰੇ। ਇਹ ਤੇ ਹੁਣ ਇਹ ਜਿਹੜਾ ਮੈਂ ਆਈਡੀਆ ਟਰਾਈ ਕਰਨ ਤੋਂ ਬਾਅਦ ਹੀ ਤੈਨੂੰ ਦੱਸਾਂਗੀ।
ਥੋੜਾ ਜਿਹਾ ਰੋ ਲਈ, ਥੋੜਾ ਜਿਹਾ ਇਮੋਸ਼ਨਲ ਅਤਿਆਚਾਰ ਕਰ ਲਈ, ਫਿਰ ਵੇਖੀ ਤੇਰੀ ਮੰਮੀ ਤੈਨੂੰ ਕਿੱਦਾਂ ਆਈਫੋਨ ਲੈ ਕੇ ਦਿੰਦੀ।
ਹਾਏ ਯਾਰ, ਕਿੰਨੀ ਵਧੀਆ ਗੱਲ ਆ। ਚੱਲ ਠੀਕ ਆ, ਆਈਫੋਨ ਵਾਸਤੇ ਤੇ ਮੈਂ ਰੋ ਹੀ ਸਕਦੀ ਆ। ਕੋਈ ਨਹੀਂ, ਮੈਂ ਇਹ ਜ਼ਰੂਰ ਟਰਾਈ ਕਰਾਂਗੀ।
ਬਿਲਕੁਲ, ਚੱਲ ਠੀਕ ਹੈ, okay bye.
Okay, bye bye.
ਆ ਵੇ ਕੀ ਸੱਚੀ ਸਮਝ ਤੋਂ ਬਾਹਰ ਹੈ ਕੁੜੀਆਂ ਦਾ।
ਹਾਲ ਵੇਖੋ, ਕੱਲ ਦੀ ਜੰਮੀ ਵੇਖੋ।
ਚਲੋ ਉਹ ਨਹੀਂ, ਪਤਾ ਕੀ ਗੱਲ ਜੇ, ਅੱਜ ਕੱਲ੍ਹ ਬੱਚੇ ਨੂੰ ਲੋੜ ਵੀ ਹੁੰਦੀ ਹੈ, ਪਰ ਹਰ ਚੀਜ਼ ਟਾਈਮ ਦੇ ਅਕੋਰਡਿੰਗ ਹੀ ਚੰਗੀ ਲੱਗਦੀ ਜੇ।
ਚੰਗੀ ਲੱਗਦੀ ਜਦੋਂ ਵੇਖੋ ਇੱਥੇ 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 ਜਾ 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 ਜਾ।
ਪਤਾ ਨਹੀਂ ਅੱਜ ਜਦੋਂ ਦਾ ਇਹਨੇ ਕੱਲ੍ਹ ਦਾ ਫੋਨ ਲਿਆ ਨਾ, ਗੇੜੀਆਂ ਹੀ ਲਾਈ ਜਾਂਦੀ ਹੈ।
ਮੈਂ ਵੀ ਕੱਲ ਦਾ ਇਹੋ ਹੀ ਵੇਖਣ ਡਈ ਹਾਂ, ਕਦੀ ਕੋਠੇ ਚੜ੍ਹ ਕੇ।
ਇਹ ਮਾਂ ਤੇ ਬੜੀ ਸਿਆਣੀ ਹੈ ਮੰਜੂ, ਹੈ ਦਾਦੀ ਵੀ ਇੰਨੀ ਸਿਆਣੀ ਹੈ, ਉਹ ਮੰਨ ਕਿਵੇਂ ਗਏ ਕੁੜੀ ਨੂੰ ਫੋਨ ਲੈ ਕੇ ਦੇਣ ਚ?
ਨਹੀਂ ਪਤਾ, ਅੱਜ ਕੱਲ੍ਹ ਦੀਆਂ ਕੁੜੀਆਂ ਵੀ ਆਤੀ ਗਈਆਂ ਈ। ਤੁਹਾਨੂੰ ਨਹੀਂ ਪਤਾ, ਬਣਾ ਲਿਆ ਹੋਣਾ ਮੈਂ ਗੱਲਾਂ 'ਚ, ਹੱਥਾਂ 'ਚ ਪਾ ਲਿਆ ਹੋਣਾ ਮਾਂ ਨੂੰ।
ਆ ਕਿੰਨੇ ਹੀ ਦਿਨ ਹੋ ਗਏ ਵੇਖਦੇ, ਕਦੀ ਇੱਧਰ ਤੇ ਕਦੀ ਇੱਧਰ, ਕਦੀ ਇੱਧਰ, ਇਹੀ ਕੁਛ ਹੋਈ ਜਾਂਦਾ। ਸਿਆਣਾ ਪਿਆ, ਮੈਂ ਕਹਿੰਦੀ ਹਾਂ, ਸਾਹਿਲ ਇੰਨਾ ਸਿਆਣਾ, ਦਾਦੀ ਇੰਨੀ ਸਿਆਣੀ, ਪਤਾ ਨਹੀਂ ਮੰਨ ਕਿਵੇਂ ਗਏ ਨੇ ਇਹਨੂੰ ਫੋਨ ਲੈ ਕੇ ਦੇਣ। ਜਾਂ ਬਾਹਰ ਦਾ ਮਾਹੌਲ, ਪਤਾ ਕੀ ਗੱਲ ਜੇ ਅਰੁਣਾ ਭੈਣ ਜੀ, ਬਾਹਰ ਦਾ ਸਮਾਂ ਬੜਾ ਖਰਾਬ ਜੇ। ਲੱਖ ਸਾਡਾ, ਅਸੀਂ ਨਹੀਂ ਕਹਿੰਦੇ ਸਾਡਾ ਬੱਚਾ ਮਾੜਾ, ਸਾਡਾ ਬੱਚਾ ਬੜਾ ਚੰਗਾ, ਪਰ ਬਾਹਰ ਦੇ ਮਾਹੌਲ ਨੂੰ ਵੇਖਦੇ ਹੋਏ ਨਾ ਸਾਨੂੰ ਕਿਤੇ ਨਾ ਕਿਤੇ ਨਾ ਆਪਣੇ ਬੱਚੇ ਨੂੰ ਸਮਝਾ ਕੇ ਰੱਖਣਾ ਪੈਂਦਾ ਏ।
ਸਮਝਾ ਕੇ ਰੱਖੋ। ਵੇਖ, ਮੇਰੀ ਗੱਲ ਸੁਣ ਭੈਣ, ਜੇ ਫੋਨ ਲੈ ਹੀ ਲਿੱਤਾ, ਬੰਦਾ ਅੰਦਰ ਜਾ ਕੇ ਗੱਲਬਾਤ ਕਰ ਲਵੇ, ਇੱਥੇ ਗਲੀ 'ਚ ਖਲੋ ਕੇ ਗੱਲਾਂ ਕਰਨੀਆਂ। ਹੁਣ ਸੁੱਟ ਨਾ ਪਾਇਓ, ਅਸੀਂ ਉਹ ਲਾਗੇ ਰਹਿੰਦੇ ਹਾਂ, ਅਸੀਂ ਵੇਖ ਸਾਨੂੰ ਇੰਨਾ ਬੁਰਾ ਲੱਗਣ ਡਿਆ ਤੇ ਲੋਕਾਂ ਨੂੰ ਨਾ ਲੱਗੇਗਾ? ਹੈਂ, ਉਹੀ ਆ ਗੱਲ ਅੰਦਰ ਕਰ ਲਓ। ਚਲੋ ਅਸੀਂ ਕੀ ਲੈਣਾ, ਭਾਵੇਂ ਬਥੇਰੇ ਸਿਆਣੇ ਆ।
ਛੱਡੋ ਅਰੁਣਾ ਭੈਣ ਜੀ, ਗੱਲ ਕੀ ਜੀ, ਅਗਲਿਆਂ ਦੀ ਧੀ ਤੇ ਅਗਲਿਆਂ ਦਾ ਮੋਬਾਈਲ, ਜਿਵੇਂ ਅਗਲਿਆਂ ਨੂੰ ਚੰਗਾ ਲੱਗਦਾ ਉਵੇਂ ਕਰਨ।
ਹਾਂ। ਆਹੋ, ਉਹ ਤੇ ਹੈ। ਕਰਨ।
ਦੁਨੀਆ ਨਾਲ ਚੱਲਣਾ ਪੈਂਦਾ, ਉਹ ਵੀ ਵਿਚਾਰੀ ਤੁਰ ਪਏ ਨੇ, ਹੋਰ ਕੀ ਹੋ ਸਕਦਾ ਜੀ। ਬਾਕੀ ਚਲੋ ਜੋ ਹੈ ਬਹੁਤ ਵਧੀਆ।
ਹਾਂ।
ਚਲੋ ਮੈਂ ਜਾ ਕੇ ਸਬਜ਼ੀ ਧਰਾਂ ਖਾਂ, ਸਬਜ਼ੀ ਧਰਨੀ।
ਆਹੋ, ਉਹ ਤੇ ਹੈ ਹੀ, ਚੱਲ ਠੀਕ ਬਸ।
ਹਾਂ, ਮੇਰੀ ਗੱਲ ਦੇਖੋ, ਜਦੋਂ ਅਸੀਂ ਗਲੀ 'ਚ ਖਲੋ ਕੇ ਇੱਥੇ ਗੱਲਾਂ ਪਏ ਕਰਦੇ ਹਾਂ ਤੇ ਜੇ ਆਏ ਹਾਏ, ਲੋਕਾਂ ਦੇ ਤਾਂ ਕੰਮ ਹੈ ਗੱਲਾਂ ਕਰਨੀਆਂ, ਉਹਨਾਂ ਤੇ ਵਿਚਾਰੇ ਕਰਨੀਆਂ ਹੀ ਕਰਨੀਆਂ ਨੇ, ਲੇਕਿਨ ਮੌਕਾ ਕੌਣ ਦਿੰਦਾ?
ਲੋਕੀ ਵੀ ਕਰੀਏ। ਹਾਂ, ਕਰਨੀ ਹੈ, ਕਰਨੀ।
ਅਸੀਂ ਦਿੰਦੇ ਹਾਂ।
ਅਸੀਂ ਦਿੰਦੇ ਹਾਂ, ਅਸੀਂ ਖੁਦ ਦਿੰਦੇ, ਉਹੀ ਗੱਲ ਨਾ, ਉਹੀ ਤੇ ਗੱਲ।
ਨਾ ਮੌਕਾ ਦਿਓ ਤੇ ਨਾ ਲੋਕੀ ਗੱਲਾਂ ਕਰਨ। ਹੁਣ ਅਸੀਂ ਕਰਦੇ ਪਏ, ਕੱਲ੍ਹ ਨੂੰ ਦੋ ਜਣਿਆਂ ਨੇ ਹੋਰ ਕਰਨੀਆਂ ਨੇ।
ਉਹ ਤੇ ਹੈ ਹੀ ਆ।
ਉਹ ਤੁਹਾਨੂੰ ਪਤਾ ਨਾਲ ਵਾਲੇ ਭੈਣ ਜੀ ਦੇ ਵੈਸੇ ਬਾਹਰ ਨੂੰ ਜਦੋਂ ਨਿਕਲਦੇ, ਉਹਨਾਂ ਨੇ ਉਹ ਬਾਹਰ ਕਿਸੇ ਨੂੰ ਦੱਸਣ ਦੀ ਲੋੜ ਹੀ ਕੋਈ ਨਹੀਂ, ਉਹਨਾਂ ਨੇ 10 ਫੋਨ ਤੇ ਹੀ ਸਟੇਟਸ ਹੀ ਪਾ ਛੱਡਣਾ ਜੀ।
ਭੰਡ ਭੰਡ ਬਸ।
ਕੁਛ ਸਮਝ ਨਹੀਂ ਲੱਗਦੀ।
ਕੀ ਹੋਇਆ?
ਬੀਜੀ, ਮੈਂ ਬਹੁਤ ਪਰੇਸ਼ਾਨ ਹਾਂ।
ਕਿਹੜੀ ਗੱਲੋਂ ਪਰੇਸ਼ਾਨ ਹੈ?
ਜਦੋਂ ਦਾ ਪਰੀ ਨੂੰ ਮੋਬਾਈਲ ਲੈ ਕੇ ਦਿੱਤਾ ਨਾ, ਇੱਕ ਮਿੰਟ ਨਹੀਂ ਬੈਠਦੀ ਪਈ। 24 ਘੰਟੇ ਮੋਬਾਈਲ ਚਲਾਈ ਜਾਂਦੀ, ਚਲਾਈ ਜਾਂਦੀ। ਕਦੀ ਗੇਮਾਂ ਖੇਡਦੀ ਹੈ, ਕਦੀ ਕਿਸੇ ਸਹੇਲੀ ਨੂੰ ਫੋਨ ਕਰ ਦਿੰਦੀ ਹੈ, ਕਦੀ ਕਿਸੇ ਸਹੇਲੀ ਨੂੰ ਫੋਨ ਕਰ ਦਿੰਦੀ ਹੈ। ਮੈਨੂੰ ਤੇ ਇਹਦੀ ਸਮਝ ਨਹੀਂ ਲੱਗਦੀ ਪਈ, ਇਹ ਕੀ ਕੀਤਾ ਵਾ ਮੈਂ, ਮੈਨੂੰ ਤੇ ਆਪਣੇ ਨਹੀਂ ਸਮਝ ਲੱਗਦੀ ਪਈ ਜੀ।
ਤੂੰ ਹੁਣ ਫਿਰ
ਸਮਝਾਓ ਥੋੜ੍ਹਾ ਜਿਹਾ ਉਹਨਾਂ ਨੂੰ।
ਮੰਮੀ, ਅਸੀਂ ਤੇ ਨਾ ਉਦੋਂ ਵੀ ਉਹਨੂੰ ਫੋਨ ਲੈਣ ਦੇਣ ਦੇ ਹੱਕ ਵਿੱਚ ਹੈ ਹੀ ਨਹੀਂ ਸੀ।
ਇਹ ਤਾਂ ਪੁੱਤ ਤੂੰ ਹੀ ਲੈ ਕੇ ਦਿੱਤਾ ਹੈ, ਤੇ ਤੂੰ ਹੀ ਉਹਨੂੰ ਸਮਝਾ ਹੁਣ, ਤੇ ਤੂੰ ਹੀ ਉਹਨੂੰ ਮਨਾ ਕਰ, ਅਸੀਂ ਨਹੀਂ ਕੁਛ ਵੀ ਕਹਿਣਾ।
ਨਹੀਂ, ਤੁਸੀਂ ਵੱਡੇ ਹੈਗੇ ਹੋ, ਤੁਸੀਂ ਸਮਝਾਓ, ਤੁਹਾਡੇ ਕਹਿਣ ਨਾਲ ਉਹਨੇ ਸਮਝ ਜਾਣਾ ਵਾ, ਕੋਈ ਐਸੀ ਗੱਲ ਨਹੀਂ ਹੈਗੀ। ਸਾਹਿਲ, ਸੋਚ ਕੁਛ।
ਉਦੋਂ ਵੀ ਤਾਂ ਮੰਮੀ ਦਾਦੀ ਨੇ ਹੀ ਸਮਝਾਇਆ ਸੀ ਨਾ, ਉਦੋਂ ਕਿਹੜਾ ਤੁਸੀਂ ਵੱਡਿਆਂ ਦੀ ਮੰਨੀ? ਜੇ ਤੁਸੀਂ ਉਦੋਂ ਮੰਨ ਲੈਂਦੇ ਨਾ, ਅੱਜ ਤੁਹਾਨੂੰ ਆਹ ਦਿਨ ਨਾ ਦੇਖਣਾ ਪੈਂਦਾ।
ਤੁਸੀਂ ਮੰਮੀ ਮੈਨੂੰ ਥੋੜਾ ਟੋਕ ਦਿੰਦੇ।
ਘੱਟ ਟੋਕਿਆ ਤੈਨੂੰ ਮੈਂ? ਕਿੰਨਾ ਤੈਨੂੰ ਮੈਂ ਮਨਾ ਕੀਤਾ ਕਿ ਨਹੀਂ ਲੈ ਕੇ ਦੇਣਾ ਤੇ ਨਹੀਂ ਲੈ ਕੇ ਦੇਣਾ, ਮਗਰ ਤੂੰ ਮੇਰੀ ਇੱਕ ਨਹੀਂ ਸੁਣੀ। ਹਾਰ ਕੇ ਮੈਂ ਤੁਹਾਨੂੰ ਬੋਲਦੀਆਂ ਨੂੰ ਛੱਡ ਕੇ ਆ ਗਈ।
ਚਲੋ, ਤੁਹਾਡੇ ਅੱਗੇ ਮੈਂ ਹੱਥ ਜੋੜਦੀ ਹਾਂ। ਹੁਣ ਤੇ ਮੈਂ ਤੁਹਾਡੀ ਸੁਣਦੀ ਪਈ ਹਾਂ ਨਾ, ਹੁਣ ਤੁਸੀਂ ਮੇਰੀ ਸੁਣ ਲਓ। ਦੇਖ ਲਓ, ਮੇਰੀ ਮੰਮੀ ਨਹੀਂ ਹੈਗੇ ਤੁਸੀਂ।
ਮੰਮੀ ਤੇ ਹੈਗੇ ਆ ਪੁੱਤ, ਮਗਰ ਤੈਨੂੰ ਉਦੋਂ ਸੁਣਨਾ ਚਾਹੀਦਾ ਸੀ। ਜੇ ਅੱਜ ਸੁਣ ਲੈਣੀ ਨਾ, ਅੱਜ ਆਹ ਟਾਈਮ ਨਹੀਂ ਸੀ ਸਾਨੂੰ ਵੇਖਣਾ ਪੈਣਾ।
ਚਲੋ, ਸੋਰੀ।
ਨਹੀਂ,
ਮੰਮੀ, ਤੁਸੀਂ ਸੌਰੀ ਨਾ ਬੋਲੋ, ਬਸ ਤੁਸੀਂ ਇਹ ਦੱਸੋ, ਉਦੋਂ ਜੋ ਅਸੀਂ ਤੁਹਾਨੂੰ ਸਮਝਾਉਂਦੇ ਸੀ ਉਹ ਸਹੀ ਸੀ ਕਿ ਗਲਤ ਸੀ?
ਪੁੱਤਰ, ਹੈਗਾ ਤੇ ਸਹੀ ਸੀ, ਉਸ ਵੇਲੇ ਮੇਰੇ ਪੱਲੇ ਨਹੀਂ ਕੁਛ ਪੈਣ ਡਿਆ ਸੀ। ਇੰਨੀ ਮੈਂ ਮੋਹ ਮਾਇਆ ਵਿੱਚ ਫਸ ਗਈ ਸੀ ਨਾ, ਮੈਨੂੰ ਜੋ ਕਹਿੰਦੀ ਸੀ ਨਾ, ਮੈਂ ਕਹਿੰਦੀ ਕੋਈ ਗੱਲ ਨਹੀਂ, ਬੱਚਾ ਵਾ, ਬੱਚਾ ਜਿੱਦ ਕਰਦਾ ਪਿਆ, ਬੱਚੇ ਨੂੰ ਮੈਂ ਚੀਜ਼ ਲੈ ਦਿੰਦੀ ਹਾਂ। ਇਸ ਤਰ੍ਹਾਂ ਕਿ ਮੈਂ ਰੋਟੀ ਨਹੀਂ ਖਾਣੀ, ਮੈਂ ਫਲਾਣੀ ਚੀਜ਼ ਨਹੀਂ ਕਰਨੀ, ਮੈਨੂੰ ਮੋਬਾਈਲ ਲੈ ਕੇ ਦਿਓ। ਮੈਂ ਕਿਹਾ ਚੱਲ ਬੱਚਾ ਹੈਗਾ ਵਾ, ਮੈਂ ਲੈ ਦਿੰਦੀ ਹਾਂ ਪੁੱਤਰ।
ਮੰਮੀ, ਜਿੰਨਾ ਮੋਹ ਤੁਹਾਨੂੰ ਸੀ ਨਾ, ਓਨਾ ਮੋਹ ਮੈਨੂੰ ਆਪਣੀ ਭੈਣ ਦੇ ਨਾਲ ਹੀ ਸੀ। ਮੈਂ ਕਦੀ ਉਹਦੇ ਨਾਲ ਗਲਤ ਹੋਣ ਦੇਣਾ ਸੀ?
ਨਹੀਂ।
ਜਿਹੜੀ ਜਿਹੜੀ ਚੀਜ਼ ਤੋਂ ਮੈਂ ਤੁਹਾਨੂੰ ਰੋਕਦਾ ਸੀ ਨਾ, ਅੱਜ ਦੇਖ ਲਓ ਉਹੀ ਚੀਜ਼ ਹੋਈ ਆ।
ਉਸ ਫੋਨ ਦੇ ਚੱਲਦੇ ਗਲੀ ਮਹੱਲੇ ਵਾਲੇ ਵੀ ਗੱਲਾਂ ਕਰਦੇ ਨੇ ਵੀ ਇਹ ਕੁੜੀ ਬਾਹਰ ਨਿਕਲ ਕੇ ਫਿਰ ਫਿਰ ਕੇ ਫੋਨ ਕਰਦੀ ਆ, ਕਦੀ ਉੱਥੇ ਖਲੋ ਜਾ, ਕਦੀ ਉੱਥੇ ਖਲੋ ਜਾ। ਇਸੇ ਗੱਲੋਂ ਤੈਨੂੰ ਮੈਂ ਮਨਾ ਕੀਤਾ ਸੀ, ਕੋਈ ਸਾਨੂੰ ਗੱਲ ਨਾ ਕਰੇ, ਵੱਡੀ ਹੋ ਲੈਣ ਦੇ, ਫੇਰ ਲੈ ਕੇ ਦੇਵਾਂਗੇ।
ਨਾਲੇ ਨਾ ਮੰਮੀ, ਕੁੜੀਆਂ ਇਸੇ ਕਰਕੇ ਹੀ ਆਪਣਾ ਨਾ ਪਰਸਨਲ ਫੋਨ ਮੰਗਦੀਆਂ ਵਾ, ਕਿਉਂਕਿ ਜੇ ਤੁਹਾਡਾ ਫੋਨ ਫੜਿਆ, ਵੱਧ ਤੋਂ ਵੱਧ ਉਹਨੂੰ 10-15 ਮਿੰਟ ਤੱਕ ਤੁਸੀਂ ਕਹਿ ਦੋਗੇ ਕਿ ਲਿਆ ਮੇਰਾ ਫੋਨ ਵਾਪਸ ਦੇ। ਆਪਣੇ ਫੋਨ 'ਤੇ ਉਹਨੂੰ ਇਹ ਹੋਊਗਾ ਜਦੋਂ ਮਰਜ਼ੀ ਉਹ ਚਲਾ ਸਕਦੀ ਆ, ਜੋ ਮਰਜ਼ੀ ਉਹਦੇ 'ਤੇ ਕਰ ਸਕਦੀ ਆ। ਨਹੀਂ ਤੇ ਦੇਣ ਨੂੰ ਕੀ ਗੱਲ, ਮੈਂ ਉਹਨੂੰ ਆਪਣਾ ਫੋਨ ਨਹੀਂ ਦੇ ਸਕਦਾ ਸੀ?
ਚਲ ਚਲ ਕੋਈ ਨਹੀਂ ਪੁੱਤਰ, ਮੇਰੇ ਕੋਲ ਗਲਤੀ ਹੋ ਗਈ ਹੈ ਨਾ, ਹੁਣ ਸਾਨੂੰ ਸਾਰਿਆਂ ਨੂੰ ਸੁਧਾਰ ਕਰਨਾ ਪੈਣਾ। ਦੇਖੋ, ਤੁਸੀਂ ਸਮਝਾਓਗੇ ਨਾ, ਉਹ ਸਮਝ ਜਾਏਗੀ। ਸਮਝਾਓ ਮੰਮੀ ਤੁਸੀਂ।
ਕੋਈ ਨਹੀਂ, ਚਲੋ ਸਮਝਾਉਂਦੇ ਉਹਨੂੰ ਆਪਾਂ।
ਤੂੰ ਵੀ ਪੁੱਤਰ ਭਰਾ ਹੈਗਾ ਵਾ, ਕੋਈ ਗੱਲ ਨੀ, ਤੇਰੀ ਭੈਣ ਆ।
ਚੱਲ ਸਾਹਿਲ, ਤੇਰੇ ਕਿਹਾ ਉਹਨੇ ਮੁੜ ਜਾਣਾ ਤੇ ਮੈਂ ਵੀ ਕਹਿੰਦੀ ਆ ਤੇ ਆਪੇ ਸੁਧਰ ਜੂਗੀ।
ਜਾ ਮੇਰਾ ਪੁੱਤ।
ਸਭ ਤੋਂ ਪਹਿਲਾਂ ਨਾ ਉਹਦਾ ਫੋਨ ਲੈ ਕੇ ਰੱਖੋ।
ਚੱਲ ਆ ਜਾ। ਹਾਂ।
ਚਲ ਠੀਕ ਹੈ, ਮੈਂ ਲੈ ਲਾਂਗੀ, ਬਸ ਉਹਨੂੰ ਸਮਝਾ ਦੇ।
ਲਓ ਜੀ, ਮੰਮੀ ਨੂੰ ਤਾਂ ਸਮਝ ਲੱਗ ਗਈ ਆ। ਤੇ ਹੋਰ ਤੁਸੀਂ ਦੱਸੋ ਕਿ ਜਿੱਦਾਂ ਮੰਮੀ ਨੇ ਕੀਤਾ, ਇੱਦਾਂ ਕਈ ਮਾਵਾਂ ਹੁੰਦੀਆਂ ਵਾ ਜੋ ਆਪਣੇ ਬੱਚਿਆਂ ਨਾਲ ਕਰਦੇ ਆ। ਇਹਦੇ ਵਿੱਚ ਨਾ ਆਪਾਂ ਆ ਵੀਡੀਓ ਦੇ ਵਿੱਚ ਇਹ ਭੇਦਭਾਵ ਨਹੀਂ ਕੀਤਾ ਕਿ ਮੁੰਡੇ ਨੂੰ ਚੀਜ਼ਾਂ ਦੇਈ ਜਾਓ ਸਾਰੀਆਂ ਤੇ ਕੁੜੀ ਨੂੰ ਨਾ ਦਿਓ। ਭਾਵੇਂ ਮੁੰਡਾ ਵਾ ਭਾਵੇਂ ਕੁੜੀ ਆ, ਉਹਨੂੰ ਸਿਰਫ ਉਹਦੇ ਟਾਈਮ ਦੇ ਹਿਸਾਬ ਦੇ ਨਾਲ ਹੀ ਚੀਜ਼ਾਂ ਮਿਲਣੀਆਂ ਚਾਹੀਦੀਆਂ ਵਾ।
ਟਾਈਮ ਮੁਤਾਬਕ।
ਜੇ ਟਾਈਮ ਤੋਂ ਪਹਿਲਾਂ ਚੀਜ਼ਾਂ ਮਿਲਣਗੀਆਂ ਨਾ, ਤੇ ਓਬਵੀਅਸ ਆ ਕਿ ਬੱਚੇ ਤੁਹਾਡੇ ਵਿਗੜਨਗੇ।
ਬਿਲਕੁਲ ਸਹੀ ਕਿਹਾ। ਉਹਲੇ ਮੈਨੂੰ ਸਮਝ ਆਉਣਾ ਚਾਹੀਦਾ ਸੀ ਮੇਰਾ ਬੇਟਾ ਕਿਸ ਤਰ੍ਹਾਂ ਕਹਿਣ ਡਿਆ, ਪਰ ਹੁਣ ਮੈਂ ਸਮਝ ਗਈ ਹਾਂ। ਪਰ ਤੁਸੀਂ ਵੀ ਇਹ ਗਲਤੀ ਨਾ ਕਰਨਾ ਜਿਹੜੀ ਮੈਂ ਗਲਤੀ ਕੀਤੀ ਹੈ।
ਕਿਉਂਕਿ ਅਕਸਰ ਹੀ ਜਿਹੜੇ ਮੁੰਡੇ ਹੁੰਦੇ ਆ, ਬਾਹਰ ਜਾਂਦੇ ਆ, ਚਾਰ ਬੰਦਿਆਂ 'ਚ ਬਹਿੰਦੇ ਆ, ਉਹਨਾਂ ਨੂੰ ਪਤਾ ਵਾ ਕਿ ਬਾਹਰ ਕੀ ਚੱਲਦਾ ਵਾ, ਕੀ ਸਾਡੀ ਫੈਮਿਲੀ ਵਾਸਤੇ ਚੀਜ਼ ਸਹੀ ਰਹੂਗੀ, ਕੀ ਚੀਜ਼ ਗਲਤ ਰਹੂਗੀ। ਇਸ ਕਰਕੇ ਤੁਹਾਨੂੰ ਉਹਨਾਂ ਦੀ ਗੱਲ ਵੀ ਮੰਨਣੀ ਚਾਹੀਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਿ ਕਿਉਂਕਿ ਮੁੰਡੇ ਜ਼ਿਆਦਾ ਸਮਝ ਸਕਦੇ ਆ ਚੀਜ਼ ਨੂੰ। ਉਹਨਾਂ ਨੂੰ ਇਹ ਚੀਜ਼ ਹੁੰਦਾ ਵਾ ਕਿ ਸਾਡੀ ਭੈਣ ਸੇਫ ਰਵੇ, ਹੈ ਨਾ, ਸਾਡੀ ਭੈਣ ਦੇ ਉੱਤੇ ਕੋਈ ਗੱਲ ਨਾ ਕਰ ਪਾਵੇ। ਇਸ ਕਰਕੇ ਉਹ ਆਪਣੇ ਘਰਦਿਆਂ ਨੂੰ ਸਮਝਾਉਂਦੇ ਆ ਤੇ ਇੱਦਾਂ ਨਹੀਂ ਕਰਨਾ ਚਾਹੀਦਾ ਕਿ ਜੇ ਉਹ ਚੀਜ਼ ਕਹਿਣ ਤੇ ਉਹਨੂੰ ਆਪਾਂ ਨਾ ਸਮਝੀਏ।
ਨਹੀਂ, ਲੋ ਕੇ ਦਓ, ਲੈ ਕੇ ਦਓ।
ਥੋੜਾ ਜਿਹਾ ਸਮਝ।
ਹਾਂ।
ਉਹਨੂੰ ਲੋੜ ਹੋਵੇ, ਉਹਦੀ ਲੋੜ ਪੂਰੀ ਕਰੋ ਉਦੋਂ, ਮਗਰ ਪਹਿਲੋਂ ਨਹੀਂ ਲੈ ਕੇ ਦੇਣਾ।
ਹੂੰ। ਹੂੰ। ਪਹਿਲਾਂ ਨਹੀਂ ਲੈ ਕੇ ਦੇਣਾ ਚਾਹੀਦਾ।
ਜ਼ਰੂਰ ਲੈ ਕੇ ਦਓ, ਕੁੜੀ ਨੂੰ ਵੀ ਲੈ ਕੇ ਦੇਵਾਂਗੇ ਤੇ ਕੰਮ ਧੰਦਾ ਕਰਨਾ ਉਹਨੇ ਵੀ, ਮਗਰ ਪਹਿਲੋਂ ਨਹੀਂ, ਜਦੋਂ ਉਹਦੀ ਲੋੜ ਹੈ ਨਾ ਉਦੋਂ ਲੈ ਕੇ।
ਬਿਲਕੁਲ ਬਿਲਕੁਲ। ਉਹਦਾ ਲੱਗ
ਭੈਣ ਜੀ, ਘਰ ਦੇ ਵਿੱਚ ਪਹਿਲੀ ਗੱਲ ਤਾਂ ਪਰਸਨਲ ਇੰਨੇ ਘਰ ਦੇ ਫੋਨ ਹੁੰਦੇ ਹੀ ਆ, ਠੀਕ ਆ।
ਹੁੰਦੇ ਹੀ ਆ।
ਬਾਕੀ ਬੱਚਾ ਸੱਤਵੀਂ 'ਚ ਅੱਠਵੀਂ 'ਚ ਪੜ੍ਹਦਾ ਅਤੇ ਅੱਜ ਕੱਲ੍ਹ ਤਕਰੀਬਨ ਹੀ ਬੱਚਿਆਂ ਕੋਲ ਪਰਸਨਲ ਫੋਨ ਹੈਗੇ ਆ।
ਹੁਣ ਹੈਗੇ ਆ।
ਹੈਗੇ।
ਹੂੰ।
ਜੇ ਸਾਨੂੰ ਸੋਸ਼ਲ ਮੀਡੀਆ।
ਜਿਹੜਾ ਫੋਨ ਦਿੱਤਾ ਸੀ, ਇਹ ਜ਼ਰੂਰਤ ਵਾਸਤੇ ਹੈਗਾ ਸੀ ਕਿ ਜ਼ਰੂਰਤ ਵਾਲਾ ਕੰਮ ਹੋਵੇ।
ਹਾਂ।
ਤੇ ਤੁਹਾਨੂੰ ਫਿਰ ਸਾਰਾ ਪਤਾ ਹੀ ਹੈ ਕਿ ਜ਼ਰੂਰਤਾਂ ਘੱਟ ਵੱਧ ਹੀ ਹੁੰਦੀਆਂ ਵਾ, ਹੋਰ ਹੀ ਜ਼ਰੂਰਤਾਂ ਵੱਧ ਜਾਂਦੀਆਂ ਵਾ।
ਬਿਲਕੁਲ।
ਆਪਣੀਆਂ ਫਰੈਂਡਾਂ ਨਾਲ ਹੀ ਲੱਗੀਆਂ ਰਹਿੰਦੀਆਂ, ਸਾਰਾ ਸਾਰਾ ਦਿਨ ਗੱਲਾਂ ਕਰਦੀਆਂ ਰਹਿੰਦੀਆਂ, ਟਾਈਮ ਖਤਮ ਹੋ ਜਾਂਦਾ, ਘਰ ਦੇ ਕੰਮਾਂ 'ਚ ਧਿਆਨ ਖਤਮ ਹੋ ਜਾਂਦਾ।
ਬੇਫਜ਼ੂਲ ਹੀ ਗੱਲਾਂ ਹੁੰਦੀਆਂ।
ਬਿਲਕੁਲ ਰਾਜ ਭੈਣ ਜੀ, ਤੁਹਾਡਾ ਇਹ ਪੁਆਇੰਟ ਆ ਜਿਹੜਾ ਤੁਸੀਂ
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਪੁਆਇੰਟ ਹੁਣ ਕਿਹਾ ਨਾ, ਇਹ ਪੁਆਇੰਟ ਆ ਕਿ ਇਸ ਏਜ ਵਿੱਚ ਬੱਚਿਆਂ ਨੂੰ ਕੁਝ ਨਾ ਕੁਝ ਸਿਖਾਉਣਾ ਚਾਹੀਦਾ।
ਸਿੱਖਣਾ ਚਾਹੀਦਾ ਵਾ, ਸਿੱਖਣਾ ਚਾਹੀਦਾ।
ਸਿਲਾਈ, ਕਢਾਈ, ਪੜ੍ਹਾਈ ਦੇ ਨਾਲ ਨਾਲ ਸਾਨੂੰ ਇਹ ਵੀ ਚੀਜ਼ਾਂ ਜ਼ਰੂਰੀ ਆ ਕਿ ਉਹ ਬੱਚੇ ਕੀ ਕਰਦੇ ਆ, ਉਹ ਟਾਈਮ ਜਿਹੜਾ ਗੇਮਾਂ 'ਤੇ।
ਗਈ ਗੇਮਸ ਖੇਡ ਲਈਆਂ, ਕਦੀ ਕੁਛ ਕਰ ਲਿਆ, ਕਦੀ ਫਰੈਂਡਸ ਨਾਲ
ਹਾਂ, ਗੇਮ।
ਆਪਾਂ ਇਹਨੂੰ ਗਲਤ ਨਹੀਂ ਕਹਿਣ ਡੇ ਇਸ ਚੀਜ਼
ਗੱਲਾਂ ਲੱਗ ਗਏ ਨਾ।
ਹਾਂ।
ਨੂੰ, ਆਪਾਂ ਗਲਤ ਨਹੀਂ ਕਹਿਣ ਡੇ। ਇਹ ਚੀਜ਼ ਵਿੱਚ ਬੱਚਿਆਂ ਨੂੰ ਸਿੱਖਣਾ ਚਾਹੀਦਾ। ਕੁਕਿੰਗ ਦਾ ਹੋ ਗਿਆ, ਮਾਂ ਨਾਲ ਹੈਲਪ ਕਰਵਾਉਣੀ ਚਾਹੀਦੀ, ਜਿਹੜਾ ਕਿ ਬੱਚਾ ਆਪਣੇ ਫੋਨ 'ਤੇ ਰਹਿ ਜਾਂਦਾ।
ਹਾਂ।
ਚਲੋ ਆਪਾਂ ਤੇ ਆਪਣੇ ਹਿਸਾਬ ਨਾਲ ਵੀਡੀਓ ਬਣਾ ਕੇ ਇੱਕ ਮੈਸੇਜ ਦੇ ਤਾ, ਪਰ ਹੁਣ ਇਸ ਬਾਰੇ ਆਪਾਂ ਪਰੀ ਕੋ ਪੁੱਛਦੇ ਹਾਂ, ਕਿਉਂਕਿ ਸਾਡੀ ਟੀਮ 'ਚ ਸਾਡੇ ਨਾਲ ਛੋਟਾ ਬੱਚਾ ਹੀ ਇਹੋ ਆ ਤੇ ਇਹ ਤੁਹਾਨੂੰ ਦੱਸੂਗੀ ਕਿ ਕੀ ਫੋਨ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ, ਮੰਮੀ ਨਾਲ ਹੈਲਪ ਸਾਨੂੰ ਕੁਝ ਕਰਵਾਉਣੀ ਚਾਹੀਦੀ ਕਿ ਨਹੀਂ।
ਤੇ
ਪਰੀ ਬੇਟਾ, ਕੀ ਵਿਚਾਰ ਤੇਰਾ ਇਸ ਬਾਰੇ?
ਮੇਰਾ ਇਹ ਵਿਚਾਰ ਆ ਕਿ ਹਾਂਜੀ, ਕਿ ਜੇ ਆਪਾਂ ਫੋਨ ਲੈ ਵੀ ਲੈਂਦੇ ਹਾਂ ਨਾ ਆਪਣਾ ਪਰਸਨਲ, ਸਾਡੀ ਇੱਦਾਂ ਸਟੱਡੀ ਡਿਸਟਰਬ ਹੁੰਦੀ ਹੈ।
ਇਹ ਸਟੋਰੀ ਸਾਰੀ ਤੂੰ ਵੇਖੀ ਆ? ਹਾਂ।
ਆਪਾਂ ਆਪਣੀ ਪੜ੍ਹਾਈ ਵੱਲ ਓਨਾ ਧਿਆਨ ਨਹੀਂ ਦੇ ਸਕਦੇ, ਸਾਡਾ ਸਾਰਾ ਧਿਆਨ ਫੋਨ ਵੱਲ ਚਲ ਜਾਂਦਾ ਕਿ ਆਪਾਂ ਗੱਲਾਂ ਕਰ ਲਈਏ, ਆਪਾਂ ਗੇਮ ਖੇਡ ਲਈਏ, ਆਪਾਂ ਵੀਡੀਓਜ਼ ਬਣਾ ਲਈਏ।
ਰਾਈਟ।
ਅੱਜ ਕੱਲ੍ਹ ਸੋਸ਼ਲ ਮੀਡੀਆ ਇੰਨਾ ਵੱਧ ਗਿਆ ਵਾ ਕਿ ਬੱਚੇ ਪੜ੍ਹਾਈ ਛੱਡ ਕੇ ਸੋਸ਼ਲ ਮੀਡੀਆ ਯੂਜ਼ ਕਰਦੇ ਆ।
ਰਾਈਟ, ਬੜਾ ਵਧੀਆ ਮੈਸੇਜ ਦਿੱਤਾ, ਹਾਂ, ਵੀਡੀਓਜ਼ ਬਣਾਉਣ ਦਾ।
ਹਾਂਜੀ।
ਔਰ ਤੇਰੇ ਹਿਸਾਬ ਨਾਲ ਫੋਨ ਲੈਣਾ ਚਾਹੀਦਾ, ਪਰ ਕਿਸੇ ਕੋਈ ਏਜ ਹੋਵੇ ਫਿਰ,
ਹਾਂਜੀ,
ਹੂੰ।
ਹਨਾ?
ਮਤਲਬ ਆਫਟਰ ਤੁਹਾਨੂੰ ਆਪਣੀ 18 ਸਾਲ ਤੋਂ ਬਾਅਦ ਹੀ ਲੈਣਾ ਚਾਹੀਦਾ ਜ਼ਿਆਦਾਤਰ।
ਰਾਈਟ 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 ਰਾਈਟ, ਬਿਲਕੁਲ ਬਿਲਕੁਲ ਸਹੀ ਕਿਹਾ ਜੀ।
ਬਿਲਕੁਲ। ਹੂੰ।
ਤੇ ਬਾਕੀ ਜਿਹੜੇ ਜਿਹੜੇ ਸਾਡੇ ਇਹ ਵਿਚਾਰਾਂ ਨਾਲ
ਜਿਹੜੀ ਸਾਡੇ ਆ ਵਿਚਾਰ ਦੇ ਨਾਲ ਐਗਰੀ ਹੋਣਗੇ, ਉਹ ਤੁਸੀਂ ਆਪਣੇ ਕਮੈਂਟ ਜ਼ਰੂਰ ਸਾਨੂੰ ਦੱਸਿਓ ਕਿ ਆਪਾਂ ਜਿਹੜੀ ਵੀਡੀਓ ਬਣਾਈ ਆ, ਉਹ ਇੱਕ ਸਹੀ ਮੈਸੇਜ ਆਪਾਂ ਕਨਵੇ ਕੀਤਾ ਕਿ ਨਹੀਂ ਕੀਤਾ।
ਸਹੀ ਬਣਾਈ।
ਤੇ ਬਾਕੀ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ।
ਤੇ ਸਪੋਰਟ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਾਹਿਲ, ਕੀ ਹੱਸ ਦੰਦੀਆਂ ਕੱਢਣ ਡਿਆ ਵਾਂ? ਨਾਲੇ ਸਿੱਧੀ ਤਰ੍ਹਾਂ ਬਹਿ।
ਆਇਓ।
ਹੈ ਪਾਗਲ।
ਨਹੀਂ ਸਾਹਿਲ,
ਕਿਉਂ ਨਹੀਂ ਲੈ ਕੇ ਦੇਣਾ ਦਾਦੀ ਮੈਨੂੰ ਫੋਨ?
ਦੁਬਾਰਾ ਬੇਟਾ, ਉਸੇ ਵੇਲੇ ਬੋਲ ਪਏ।
ਅਜੇ ਨਾ।
ਭੈਣ ਜੀ, ਉਸੇ ਵੇਲੇ ਬੋਲ ਪਏ।
ਕਿਉਂ ਨਹੀਂ ਲੈ ਕੇ ਦੇਣਾ ਮੈਨੂੰ ਫੋਨ?
A few moments later.
ਦਾਦੀ, ਸਾਰੀਆਂ ਕੁੜੀਆਂ ਕੋਲ ਹੈਗਾ ਆ ਸਕੂਲੇ, ਮੇਰੇ ਕੱਲੀ ਕੋਲ ਨਹੀਂ ਹੈਗਾ ਫੋਨ।
ਦੁਬਾਰਾ ਕਰ ਬੇਟਾ।
ਸੱਚੀ ਮਾਲੀ ਆਂਦਾ ਵਾ, ਇਹ ਪੈਸੇ ਲੈ ਜਾਂਦਾ ਤੇ ਖਲੇਰਾ ਚੁੱਕ ਕੇ ਨਹੀਂ ਜਾਂਦਾ। ਸਾਰੇ ਬੂਟੇ ਨਾ ਖਰਾਬ ਹੋ ਗਏ, ਕੋਈ ਹਾਲ ਨਹੀਂ ਹੈਗਾ। ਪੈਸੇ ਜਿੰਨੇ ਮਰਜ਼ੀ ਦੇ ਦੇ, ਅੱਗੋਂ ਫੁੱਲ ਵੀ ਝੜੀ ਜਾਂਦੇ ਪਏ ਆ।
ਮੰਮਾ, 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 ਸਤਿ ਸ਼੍ਰੀ ਅਕਾਲ, ਮੈਂ ਆ ਗਈ ਕਾਲਜ ਤੋਂ।
ਹਾਂ ਪਰੀ। ਹੂੰ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ।
ਆਹਾਂ, ਕਾਲਜ ਨਹੀਂ ਕਹਿਣਾ।
ਕਾਲਜ।
ਯਾਰ ਇਸ਼ਿਕਾ, ਆ ਦੇਖ, ਮੈਂ ਨਾ ਮੇਰੇ ਫਰੈਂਡਸ ਦੀ ਦਾਦਾ ਦਾਦੀ ਦੀ ਐਨੀਵਰਸਰੀ ਤੇ ਗਈ ਸੀ, ਮੈਨੂੰ ਬਹੁਤ ਹੀ ਮਜ਼ਾ ਆਇਆ।
ਵਾਓ, ਡੈਕੋਰੇਸ਼ਨ ਪਿੱਛੇ ਕਿੰਨੀ ਪਿਆਰੀ ਹੈ।
ਬਹੁਤ ਪਿਆਰੀ ਹੈ। ਕਿਉਂ ਨਾ ਆਪਾਂ ਵੀ ਦਾਦੂ ਦਾਦੀ ਦੀ ਆਪਣੇ ਮਨਾਈਏ?
ਇੱਕ ਮਿੰਟ। ਨਹੀਂ, ਇੱਕ ਮਿੰਟ, ਪਹਿਲੇ ਤਾਂ ਆਪਾਂ ਕਹਿਣਾ।